ਗੁਰੂ।
ਆ ਜਾ ਮਾਂ, ਬਹਿ ਜਾ।
ਪੁੱਤ, ਫੋਨ ਤੇ ਲੱਗ ਗਿਆ, ਇੰਨਾ ਤਾਂ ਟਾਈਮ ਹੋ ਗਿਆ, ਰੋਟੀ ਪਾ ਕੇ ਖਾ ਲੈਂਦਾ। ਹੁਣ ਬਣਾ ਤਾਂ ਮੈਂ ਦਿੱਤੀ ਤੀਗੀ, ਹੁਣ ਮੇਰੇ ਤੋਂ ਇੰਨਾ ਫਿਰ ਤੁਰ ਨਹੀਂ ਹੁੰਦਾ, ਤੈਨੂੰ ਪਤਾ ਹੀ ਹੈ।
ਕੋਈ ਨਹੀਂ, ਮੈਂ ਖਾ ਲੂੰਗਾ ਚੱਕ ਕੇ, ਤੇ ਤੂੰ ਆਰਾਮ ਹੀ ਕਰਿਆ ਕਰ, ਤੂੰ ਜ਼ਿਆਦਾ ਤੁਰੇ ਫਿਰੇ ਜਾਣਾ ਕਰ।
ਅੱਜ ਪੁੱਤ ਮੇਰਾ ਕੁਛ ਸਰੀਰ ਠੀਕ ਲੱਗਿਆ, ਹੁਣ ਮੈਂ ਸ਼ਾਮ ਦੀ ਰੋਟੀ ਤਾਂ ਆਪੇ ਬਣਾ ਲਈ, ਮੈਂ ਤੇਰੀ ਚਾਚੀ ਨੂੰ ਜਵਾਬ ਦੇਤਾ ਸੀਗਾ।
ਅੱਛਾ, ਚੱਲ ਵਧੀਆ ਮਾਂ, ਜੇ ਫਰਕ ਹੈ ਐਂ ਦਵਾਈ ਟਾਈਮ ਨਾਲ ਲਈ ਜਾ ਕਰ, ਹੌਲੀ ਹੌਲੀ ਸੈੱਟ ਹੋ ਜਾਊਗਾ ਸਾਰਾ ਕੁਝ।
ਚੱਲ ਮੈਂ ਤਾਂ ਠੀਕ ਆਂ। ਐਂ ਦੱਸ, ਮਨਪ੍ਰੀਤ ਦੀ ਸੱਸ ਕਿਵੇਂ ਤੀਗੀ? ਮੈਂ ਤਾਂ ਪੁੱਛਣਾ ਵੀ ਭੁੱਲ ਗਈ। ਨਾਲੇ ਤੂੰ ਇੰਨਾ ਕਵੇਲਾ ਕਾਤੇ ਕਰਿਆ ਆ?
ਉਹ ਮਾਂ, ਰਸਤੇ 'ਚ ਕੰਮ ਹੋ ਗਿਆ ਤੇ ਉੱਥੇ ਰੁਕ ਗਿਆ ਸੀ ਕਿਸੇ ਯਾਰ ਦੋਸਤ ਲਵੇ। ਉਹਦਾ ਕੀ ਦੱਸਾਂ ਮੈਂ, ਉਹਦੀ ਹਾਲਤ ਤਾਂ ਨਾ ਤੇਰੇ ਤੋਂ ਵੀ ਡਾਊਨ ਹੈ, ਉਦੋਂ ਤਾਂ ਵਿਚਾਰੀ ਤੋਂ ਉੱਠਿਆ ਬੈਠਾ ਵੀ ਮਸਾ ਜਾਂਦਾ।
ਪੁੱਤ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਤੀ ਵੀ ਖਬਰ ਨੂੰ ਜਾਇਆ। ਨਾਲੇ ਜਿਹੜਾ ਆਪਾਂ ਫੋਨ ਕਰਿਆ ਤੀ, ਤੈਨੂੰ ਵੀ ਗੁੱਸਾ ਆ ਗਿਆ ਵੀ ਮਨਪ੍ਰੀਤ ਦੀ ਸੱਸ ਨੇ ਜਵਾਬ ਦੇਤਾ। ਪੁੱਤ, ਜੇ ਉਹ ਜ਼ਿਆਦਾ ਬਿਮਾਰ ਤੀ ਤਾਂ ਹੀ ਉਹਨਾਂ ਨੇ ਨਾ ਕਰੀ ਆ, ਨਹੀਂ ਤਾਂ ਭੇਜੇ ਦੇਣਾ ਤੀ।
ਗੁੱਸਾ ਤਾਂ ਮੈਂ ਹੁਣ ਦੇਖੋ ਹੋਇਆ ਹੀ ਤੀ, ਬਾਕੀ ਹੁਣ ਜਾ ਕੇ ਪਤਾ ਲੱਗਿਆ ਵੀ ਜਾਤੀ ਡਾਊਨ ਉਹਦੀ ਸੱਸ।
ਚੱਲ ਕੋਈ ਨਾ ਪੁੱਤ, ਹੁਣ ਉਹਨੂੰ ਵੀ ਛੱਡ ਕੇ ਆ ਨਹੀਂ ਤੀ ਸਕਦੀ, ਉਹਦਾ ਵੀ ਕੀ ਕਸੂਰ ਆ? ਤੈਨੂੰ ਐ ਹੋ ਗਿਆ ਵੀ ਮਨਪ੍ਰੀਤ ਨੇ ਮੈਨੂੰ ਜਵਾਬ ਦੇਤਾ ਆਉਣ ਨੂੰ।
ਉਹ
ਆਪਣਾ ਤਾਂ ਚੱਲੀ ਹੋ ਜਾਂਦਾ। ਤੇਰੀ ਚਾਚੀ ਨੇ ਰੋਟੀ ਬਣਾਤੀ, ਹੁਣ ਮੇਰਾ ਸਰੀਰ ਚੱਲ ਪਿਆ, ਚੱਲ ਮੈਂ ਸ਼ਾਮ ਨੂੰ ਆਪ ਬਣਾ ਲਈ।
ਚੱਲ ਕੋਈ ਨਹੀਂ ਮਾਂ, ਤੂੰ ਆਪਦਾ ਧਿਆਨ ਰੱਖਿਆ ਕਰ, ਉਹਦੀ ਸੱਸ ਵੀ ਠੀਕ ਹੋ ਜਾਊਗੀ ਤੇ ਪਹਿਲਾਂ ਤੂੰ ਠੀਕ ਹੋ ਜਾ।
ਚੱਲ ਰੋਟੀ ਪਾ ਕੇ ਖਾਏਂਗਾ ਕਿ ਲਿਆ ਕੇ ਦੇਵਾਂ?
ਕੋਈ ਨਹੀਂ, ਤੂੰ ਆਰਾਮ ਕਰ, ਮੈਂ ਆਪੇ ਜਾਣਾ, ਆਪੇ ਪਾ ਕੇ ਲਿਆਉਣਾ। ਉੱਥੇ ਹੀ ਖਾਊਂਗਾ ਇਹ ਤਾਂ ਦੋ ਫੁਲਕੇ।
ਹਾਂ, ਖਾ ਲਾ ਪੁੱਤ। ਮੈਂ ਵੀ ਜਾਨੀ ਆ, ਪੈ ਜਾਨੀ ਆ। ਪਾ ਕੇ ਉਹ ਕਰਦੀ ਪੁੱਤ, ਭਾਂਡੇ ਰੱਖਦੀ, ਮੈਂ ਆਪੇ ਮਾਂਜ ਦੂੰਗੀ।
ਕਿੱਧਰ ਜਾ ਕੇ ਆਈ ਐ ਤੂੰ?
ਨਹੀਂ, ਮੈਂ ਤਾਂ ਇਹਨਾਂ ਦੇ ਗਈ ਤੀ ਲਾਡੀ ਕੇ ਘਰੇ ਰਾਣੀ, ਮੈਂ ਉਹ ਸਾਗਨ ਜਿਹਾ ਦੇਖ ਕੇ ਆਈ ਤੀ ਮੈਂ।
ਬਹੂ ਨੂੰ?
ਹਾਂ, ਬਹੂ ਨੂੰ ਸੋਹਣੀ ਬੁਲਾਈ ਆ ਜੇ ਰਾ ਦਾਜ ਕੀ ਦਿੱਤਾ ਰਾਣੀ, ਆ ਦਿੱਤਾ ਦੇਸਾਂ 'ਚ ਘਰ ਭਰਤਾ ਜਮੀ।
ਅੱਛਾ।
ਹਾਂ, ਦੂਰੀਆਂ ਦੂਰੀਆਂ ਚੀਜ਼ਾਂ ਦਿੱਤੀਆਂ।
ਦੇਖ ਲੈ ਫਿਰ ਹਨਾ, ਤਾਂ ਕਰਮਾਂ ਵਾਲੇ ਹੁੰਦੇ ਨੇ ਭਾਈ ਜਿਨ੍ਹਾਂ ਨੂੰ ਉਹੀ ਗੱਲ ਇਹਨਾਂ ਨਾਲ ਸਮਾਨ ਮਿਲਦਾ ਹੈ।
ਹੋਰ ਬੁੜੀ ਜੀ ਉਹਨਾਂ ਦੀ ਉਹ ਨਹੀਂ ਕਰਦੀ ਤੇ ਐਂ ਫਿਰਦੀ ਤੀ ਫੁੱਲੀ ਵੀ ਮੇਰੀ ਨੂੰਹ ਇੰਨਾ ਦਾਜ ਲਈ ਆ।
ਲੈ। ਹਾਂ, ਫਿਰ ਬੁੜੀਆਂ ਦਾ ਤਾਂ ਉਹੀ ਗੱਲ ਹੈ, ਧਰਤੀ ਪੱਬ ਕਿੱਥੇ ਲੱਗਣਾ ਜਦ ਜਿਹਦੀ ਨੂੰਹ ਦਾਜ ਲੈ ਕੇ ਆਈ ਹੋਵੇ।
ਹੋਰ।
ਵਿੱਚ ਐ ਕਹੀ ਜਾਂਦੇ ਨੇ ਵੀ ਦਾਜ ਦੇਣਾ ਲੈਣਾ ਪਾਪ ਹੈ, ਹੈਂ ਜ਼ੁਲਮ ਹੈ। ਵਿੱਚੇ ਦੇਖ ਲੈ ਲੋਕ ਹਟਦੇ ਨਹੀਂ ਹੈ ਨਾ ਦਾਜ ਦੇਣੋਂ।
ਹਟਦੇ ਕਾਹਨੂੰ ਨੇ, ਜਿਹਨੇ ਲੈਣਾ ਫਿਰ ਉਹ ਤਾਂ ਲੈਣੇ ਵਾਲਾ ਕਹਿੰਦਾ ਮੇਰਾ ਮੁੰਡਾ ਲੱਗਿਆ ਹੋਇਆ ਹਨਾ।
ਹਾਂ।
ਲੈ ਰਾਣੀ, ਜਦੋਂ ਇੰਨੀ ਜ਼ਮੀਨ ਆ, ਜਾਇਦਾਦ ਆ ਹਨਾ, ਦਾਜ ਦੇਣਾ ਤਾਂ ਬਣਦਾ ਹੀ ਆ, ਪੈਸਾ ਧੇਲਾ ਤਾਂ ਅਗਲਾ ਦਿੰਦਾ ਹੀ ਆ ਆਪਦੇ ਨੂੰ।
ਚੱਲ ਐਂ ਆ ਵੀਰਪਾਲ, ਦਿੰਦੇ ਹੋਣੇ ਭਾਈ ਜਿਨ੍ਹਾਂ ਕੋਲੇ ਅਗਰੀ ਦਾ ਪੈਸਾ ਦੇ ਦਿੰਦੇ ਨੇ ਕਿ ਨਹੀਂ, ਅੰਦਰੋਂ ਕਦੀ ਮੰਗ ਬਥੇਰਾ ਲੈਂਦੇ ਨੇ ਦਾਜ। ਚੱਲ ਐ ਹੁੰਦਾ, ਆਪੋ ਆਪਦੇ ਸੁਭਾਅ ਹੁੰਦੇ ਨੇ।
ਜ਼ਮੀਨ ਜਾਇਦਾਦ ਤਾਂ ਤੇਰੇ ਕੋਲੇ ਵੀ ਬਥੇਰੀ ਤੀ ਰਾਣੀ, ਤਾਂ ਇਹ ਪਤਾ ਨਹੀਂ ਕਾਹਤੋਂ ਨਹੀਂ ਦਾਜ ਲੈਤਾ।
ਵੀਰਪਾਲ, ਮੇਰੀ ਗੱਲ ਸੁਣ, ਹੁਣ ਸਾਡੇ ਘਰੇ ਸੁੱਖ ਨਾਲ ਰੱਬ ਦਾ ਦਿੱਤਾ ਸਭ ਕੁਛ ਹੈ, ਕਾਸੇ ਦਾ ਤੋੜਾ ਨਹੀਂ। ਮੁੰਡਾ ਮੇਰਾ ਨੌਕਰੀ ਲੱਗਿਆ ਹੋਇਆ ਹੈ, ਕੀ ਕਰਨਾ ਹੈਗਾ?
ਹਾਂ ਚਲੋ, ਉਹ ਤਾਂ ਗੱਲ ਤੇਰੀ ਵੀ ਠੀਕ ਆ, ਤੇਰੇ ਵਰਗੀ ਸੋਚ ਹਰ ਇੱਕ ਦੀ ਨਹੀਂ ਹੈਗੀ ਨਾ।
ਇਹ ਵੀ ਤੇਰੀ ਗੱਲ ਸਹੀ ਹੈ ਭਾਈ।
ਸੋਚ ਵੀ ਆਪਾਂ ਹੈ ਨਾ ਕਿਸੇ ਦੀ ਬਦਲ ਨਹੀਂ ਸਕਦੇ। ਹਾਂ।
ਚੱਲ ਮੈਂ ਜਾਂਦੀ ਹਾਂ ਚੰਗਾ।
ਅੱਛਾ, ਉਰੀ ਹੈ ਹਲੇ ਤਾਂ ਬਹੂ ਉਹਨਾਂ ਦੀ?
ਹਾਂ, ਉਰੀ ਆ, ਹਜੇ ਤਾਂ ਜਾਂਦੀ ਨਹੀਂ, ਇੱਕ ਦੋ ਦਿਨਾਂ ਨੂੰ ਜਾਊਗੀ, ਆਉਣਗੇ ਕਹਿੰਦੀ।
ਅੱਛਾ ਅੱਛਾ, ਚੱਲ ਦੇਖ ਲੈ ਲੈ ਹਨਾ, ਘਰੇ ਆ ਕੇ ਮਿਹਣੇ ਮਾਰ ਮਾਰ ਜਾਂਦੇ ਨੇ।
ਹੂੰ।
ਨਹੀਂ ਇਹਦਾ ਕਿਹੜਾ ਕੁਛ ਖੜਿਆ ਤੀ ਵੀ ਉਰੇ ਮੇਰੇ ਕੋਲੇ ਖੜਦੀ, ਖੜ ਕੇ ਮੈਨੂੰ ਸੁਣਾ ਕੇ ਜਾਂਦੀ। ਜਾਣ ਜਾਣ ਕਰਦੀਆਂ ਨੇਗੀਆਂ ਤੀਵੀਆਂ ਵੀ। ਕੀ ਕਰਾਂ, ਜਦੋਂ ਆਪਦਾ ਹੀ ਸਿੱਕਾ ਖੋਟਾ ਹੈ, ਫਿਰ ਇਹਨਾਂ ਨੂੰ ਤਾਂ ਕਹਿਣ ਦਾ ਮੌਕਾ ਮਿਲਦਾ ਹੀ ਹੈ। ਇਹ ਵੀ ਸਵਾਦ ਲੈਣ ਆਉਂਦੀਆਂ ਨੇ ਵੀ ਕੀ ਕਹਿੰਦੀ ਹੈ, ਕੀ ਨਾ ਕਹਿੰਦੀ ਹੈ। ਆ ਕੰਜਰ ਮੁੰਡਾ ਨੇ ਨਹੀਂ ਆਖੇ ਲੱਗਿਆ। ਮੈਂ ਤਾਂ ਬਥੇਰਾ ਰੌਲਾ ਪਾਇਆ ਤੀ ਵੀ ਚੱਲ ਕੁਛ ਨਹੀਂ ਹੁੰਦਾ ਹੈਗਾ, ਕੁਛ ਤਾਂ ਦਾਜ ਦੇਵੇ ਹੀ, ਪੜ੍ਹਾਇਆ ਲਿਖਾਇਆ, ਐਡਾ ਵੱਡਾ ਕਰਿਆ ਗਾ, ਕੋਈ ਮੁੱਲ ਨਹੀਂ ਪਾਉਣ ਦਿੱਤਾ ਕੰਜਰ ਨੇ।
ਵੀਰਾ ਕਿਹੜੇ ਵੇਲੇ ਦਾ ਮਿਲ ਕੇ ਮੈਨੂੰ ਘਰੇ ਵਾਪਸ ਗਿਆ, ਨਾ ਉਹਨੇ ਕਿ ਫੋਨ ਲਾਇਆ ਵੀ ਮੈਂ ਪਹੁੰਚ ਗਿਆ। ਕਿਤੇ ਇਹ ਨਾ ਹੋਵੇ ਵੀ ਜਦੋਂ ਨੂੰ ਘਰੇ ਪਹੁੰਚਿਆ ਹੋਵੇ ਮੰਮੀ ਜ਼ਿਆਦਾ ਬਿਮਾਰ ਹੋਵੇ, ਉਹਨੂੰ ਲੈ ਕੇ ਕਿਤੇ ਵਗ ਗਿਆ ਹੋਵੇ। ਮੈਨੂੰ ਤਾਂ ਨਾ ਬਸ ਇਹਨਾਂ ਦੀਆਂ ਟੈਨਸ਼ਨਾਂ ਨੇ ਖਾ ਲੈਣਾ। ਨਾਲੇ ਮੈਂ ਵੀ ਅੱਜ ਦੇਖਦੀ ਹਾਂ, ਮੰਮੀ ਨਾਲ ਗੱਲ ਕਰ ਹੀ ਲੈਂਦੀ ਹਾਂ ਵੀ ਮੰਮੀ ਮੈਨੂੰ ਵਗ ਜਾਣ ਦਿਓ, ਚਾਹ ਪਾਣੀ ਦਾ ਹੀ ਔਖਾ ਘਰੇ, ਚਾਚੀ ਨੂੰ ਕਹਿ ਜੂੰਗੀ। ਨਾਲੇ ਮੰਮੀ ਨੂੰ ਦੱਸ ਦਿੰਨੀ ਆ ਵੀ ਚਾਚੀ ਤੁਹਾਡੇ ਕੋਲੇ ਰਹਿ ਜਾਣਗੇ, ਤੁਹਾਡਾ ਖਾਣ ਪੀਣ ਸਾਰਾ ਉਹ ਕਰ ਦਿਆ ਕਰਨਗੇ, ਮੈਂ ਵਗ ਜੂੰਗੀ, ਕੋਈ 2 ਦਿਨ ਲਾ ਆਉਂਗੀ। ਹੌਸਲਾ ਜਿਹਾ ਤਾਂ ਕਰਨਾ ਹੀ ਪੈਣਾ, ਐਂ ਤਾਂ ਜੇ ਡਰ ਡਰ ਕੇ ਬੈਠੀ ਰਹੀ ਫੇਰ ਤਾਂ ਤੇਰੀ ਸਾਰੀ ਸਾਂਝ ਹੀ ਮੁੱਕ ਜੂ ਆਪਦੇ ਪੇਕਿਆਂ ਨਾਲੋਂ, ਇਹਨਾਂ ਨੇ ਤਾਂ ਤੈਨੂੰ ਮਿਲਣ ਵਰਤਨ ਦੇਣਾ ਹੀ ਨਹੀਂ ਹੈਗਾ।
ਮਹਾਰਾਣੀ ਹੁਣ ਪਤਾ ਨਹੀਂ ਕਿੱਧਰ ਗਈ ਹੈਗੀ, ਕਿਤੇ ਦਿਸਦੀ ਨਹੀਂ ਹੈਗੀ। ਮੈਨੂੰ ਲੱਗਦਾ ਨਾ ਕੰਮ ਨਿਬੇੜ ਕੇ ਵਿਹਲੀ ਬਹਿ ਗਈ ਹੋਣੀ। ਕੋਈ ਨਾ, ਹੁਣ ਨਾ ਮੈਂ ਨਵਾਂ ਡਰਾਮਾ ਸ਼ੁਰੂ ਕਰਦੀ। ਹਾਏ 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 ਮਨਪ੍ਰੀਤ, ਹਾਏ ਹਾਏ ਨੀ ਮਨਪ੍ਰੀਤ, ਹਾਏ ਰੱਬਾ, ਹਾਏ ਹਾਏ, ਪਤਾ ਨਹੀਂ ਮੇਰੀਆਂ ਤਾਂ ਲੱਤਾਂ ਇੰਨੀਆਂ ਦੁਖਣ ਲੱਗ ਗਈਆਂ।
ਕੀ ਹੋਇਆ ਮੰਮੀ? ਮੰਮੀ ਕੀ ਹੋ ਗਿਆ?
ਹਾਏ
ਮੰਮੀ ਤੁਸੀਂ ਮੈਨੂੰ ਪਹਿਲਾਂ ਫਿਰ ਆਵਾਜ਼ ਲਾ ਦਿੰਦੇ, ਮੈਂ ਤੁਹਾਨੂੰ ਕੋਈ ਗੋਲੀ ਗੋਲੀ ਦੇ ਜਾਂਦੀ ਦਰਦ ਵਾਲੀ।
ਹਾਏ, ਲੈ ਦੱਸ, ਗੋਲੀਆਂ ਤਾਂ ਮੈਂ ਤਿੰਨ ਲੈ ਲਈਆਂ ਇਦੋਂ ਪਹਿਲਾਂ। ਨਾ ਤੈਨੂੰ ਪਤਾ ਤਾਂ ਹੈਗਾ ਮਨਪ੍ਰੀਤ, ਗੋਲੀਆਂ ਨਾਲ ਮੈਨੂੰ ਹੋਰ ਜ਼ਿਆਦਾ ਘਬਰਾਹਟ ਹੋਣ ਲੱਗ ਜਾਂਦੀ ਹੈ।
ਲਿਆਓ ਮੰਮੀ ਤੁਸੀਂ ਸਿੱਧੇ ਹੋ, ਮੈਂ ਨੱਪ ਦਿੰਦੀ ਆ ਤੁਹਾਡੀਆਂ ਲੱਤਾਂ।
ਮਨਪ੍ਰੀਤ ਰਹਿਣ ਦੇ ਪੁੱਤ, ਤੂੰ ਤਾਂ ਆਪ ਥੱਕੀ ਹੋਈ ਐ, ਸਾਰਾ ਤਾਂ ਕੰਮ ਕਰਦੀ ਐ।
ਨਹੀਂ, ਕੋਈ ਨਾ, ਤੁਸੀਂ ਲੱਤਾਂ ਸਿੱਧੀਆਂ ਕਰੋ, ਮੈਂ ਨੱਪ ਦਿੰਦੀ ਹਾਂ।
ਮਨਪ੍ਰੀਤ, ਰਹਿਣ ਦੇ ਪੁੱਤ, ਤੂੰ ਵੀ ਥੱਕੀ ਹੋਈ ਹੈਗੀ, ਹੁਣ ਤਾਂ ਕੰਮ ਕਰਕੇ ਹਟੀ ਹੈਗੀ, ਤੂੰ ਦਮ ਲੈ ਲੈ ਬਿੰਦ।
ਉਹ ਮੰਮੀ, ਫੇਰ ਕੀ ਹੋ ਗਿਆ? ਹੁਣ ਤੁਸੀਂ ਤਕਲੀਫ ਚੋਂ ਜੇ ਮੈਂ ਤੁਹਾਡੀਆਂ ਲੱਤਾਂ ਘੁੱਟ ਵੀ ਦਊਂਗੀ, ਮੈਂ ਕਿਹੜਾ ਲਿੱਸੀ ਹੋਣ ਲੱਗੀ ਆ? ਨਾਲੇ ਕੰਮ ਦੀ ਕਿਉਂ ਫਿਕਰ ਕਰਦੇ ਹੋ ਤੁਸੀਂ? ਕੰਮ ਕਿਤੇ ਆਪਣੇ ਘਰ 'ਚ ਕਿੰਨਾ ਕਾ, ਬਸ ਆ ਭਾਂਡੇ ਹੀ ਆ, ਕਦੇ ਭਾਂਡੇ ਧੋ ਲਓ, ਕਦੇ ਰੋਟੀ ਬਣਾ ਲਓ, ਦੋ ਜਣਿਆਂ ਦਾ ਕੰਮ ਹੁੰਦਾ, ਉਹ ਤਾਂ ਮੈਂ ਆਪ ਹੀ ਕਰ ਲੈਂਦੀ ਆ। ਮੈਨੂੰ ਤਾਂ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਮੇਰੇ ਮਨ 'ਚ।
ਮਨਪ੍ਰੀਤ, ਤੂੰ ਵੀ ਪੁੱਤ ਥੱਕ ਜਾਂਦੀ ਆ ਸਾਰਾ ਦਿਨ ਫਿਰਦੀ। ਹੁਣ ਬਿੰਦਕ ਤੇਰਾ ਦਮ ਲੈਣ ਦਾ ਟਾਈਮ ਹੁੰਦਾ ਹੈ, ਹੁਣ ਤੂੰ ਲੱਤਾਂ ਦੱਬਣ ਲੱਗ ਗਈ।
ਉਹ ਮੰਮੀ, ਕੁਛ ਨਹੀਂ ਹੁੰਦਾ, ਆਰਾਮ ਕਰਨ ਨਾਲ ਕੀ ਹੋ ਜਾਊਗਾ? ਲੈ ਦੱਸ, ਘਰ ਦੇ ਹੀ ਕੰਮ ਨੇ, ਇਹ ਕਿਹੜਾ ਕੋਈ ਆਪਾਂ ਬਾਹਰਲਾ ਕਰਕੇ ਆਉਂਦੇ ਆ ਵੀ ਥੱਕ ਜਾਂਦੇ ਆ। ਨਾਲੇ ਪਏ ਰਹੋ ਤੁਸੀਂ, ਉੱਠ ਕਾ ਤੋਵੇ।
ਚਲ ਕੋਈ ਨਾ ਬਿੰਦ, ਬਹਿ ਜਾਂਦੀ ਹੈਗੀ, ਪਈ ਵੀ ਥੱਕ ਜਾਂਦੀ ਆ ਪੁੱਤ।
ਮੰਮੀ, ਜਦੋਂ ਕੋਈ ਤਕਲੀਫ ਹੁੰਦੀ ਹੈ ਨਾ, ਤੁਸੀਂ ਮੈਨੂੰ ਉਦੋਂ ਹੀ ਆਵਾਜ਼ ਮਾਰ ਲਿਆ ਕਰੋ।
ਮੈਂ ਨਾ ਪਹਿਲਾਂ ਤਾਂ ਆਪਦੇ ਹੱਥਾਂ ਨਾਲ ਕੁੱਟੇਂਗੀ, ਹੁਣ ਤਾਂ ਬਾਲੀਆਂ ਹੀ ਦੁਖਣ ਲੱਗ ਗਈਆਂ। ਮੈਂ ਤਾਂ ਅਨਸਰ ਦੇ ਨੂੰ ਬੋਲ ਮਾਰਿਆ ਤੈਨੂੰ।
ਚਲੋ ਕੋਈ ਨਾ, ਮੈਂ ਲਿਆ ਕੇ ਦਿੰਦੀ ਹਾਂ ਕੋਈ ਦਵਾਈ, ਦਰਦ ਦੀ ਕੋਈ ਗੋਲੀ ਦਿੰਦੀ ਹਾਂ। ਨਾਲੇ ਮੈਂ ਤਾਂ ਤੁਹਾਡੇ ਨਾਲ ਵੈਸੇ ਇੱਕ ਗੱਲ ਕਰਨ ਆਈ ਸੀ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਗੱਲ ਕਰਨੀ ਸਹੀ ਆ ਕਿ ਗਲਤ ਆ।
ਕੀ ਗੱਲ ਕਰਨੀ ਸੀ ਪੁੱਤ, ਦੱਸ ਤਾਂ ਸਹੀ।
ਉਹ ਮੰਮੀ, ਉੱਧਰ ਮੰਮੀ ਬਿਮਾਰ ਆ ਨਾ, ਤੁਹਾਨੂੰ ਪਤਾ ਹੀ ਆ, ਨਾਲੇ ਵੀਰਾ ਵੀ ਮਿਲ ਕੇ ਗਿਆ ਹਨਾ। ਉਹ ਜਦੋਂ ਮਿਲਣ ਆਇਆ ਉਦੋਂ ਵੀ ਮੈਨੂੰ ਇਹੀ ਗੱਲ ਕਹਿ ਕੇ ਗਿਆ ਵੀ ਕੋਈ ਨਾ ਤੂੰ ਗੇੜਾ ਮਾਰ ਲਈ ਜਦੋਂ ਮਾਸੀ ਠੀਕ ਹੋ ਗਈ। ਤੇ ਉਹਨੇ ਫੋਨ ਕਰਕੇ ਵੀ ਦੱਸਿਆ ਮੈਨੂੰ ਵੀ ਮੰਮੀ ਦੀ ਨਾ ਹਾਲਤ ਸਗੋਂ ਵਿਗੜਦੀ ਜਾਂਦੀ ਆ, ਸਹੀ ਨਹੀਂ ਹੋਏ ਉਹ। ਕਹਿੰਦਾ ਵੀ ਪਤਾ ਲੈ ਜੀ ਆ ਕੇ। ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਤੁਸੀਂ ਵੀ ਇੱਧਰ ਬਿਮਾਰ ਹੋ, ਮੈਂ ਜਾਵਾਂ ਕਿ ਨਾ ਜਾਵਾਂ।
ਕੋਈ ਨਾ ਪੁੱਤ, ਮੈਂ ਤਾਂ ਔਖੀ ਸੌਖੀ ਟਾਈਮ ਟਪਾ ਲੂੰਗੀ, ਤੂੰ ਜਾਇਆ ਤੇਰੀ ਮਾਂ ਕੋਲੇ।
ਵੈਸੇ ਤਾਂ ਮੈਨੂੰ ਪਤਾ ਤੁਸੀਂ ਬਿਮਾਰ ਹੋ, ਚਾਚੀ ਜੀ ਨਾਲ ਕੀਤੀ ਸੀ ਗੱਲ ਵੀ ਤੁਸੀਂ ਰਹਿ ਜਾਓ ਮੰਮੀ ਕੋਲੇ ਹਨਾ, ਚਾਹ ਪਾਣੀ ਦਾ ਹੀ ਔਖਾ ਹੈ ਮੰਮੀ, ਹੋਰ ਕੀ ਆ, ਜਾਂ ਤੁਹਾਨੂੰ ਦੇਖਣਾ। ਚਾਚੀ ਨੇ ਤਾਂ ਕਹਿਤਾ ਸੀ ਵੀ ਕੋਈ ਨਾ ਤੂੰ ਵਗ ਜਾ, ਜੇ ਇੱਕ ਦੋ ਦਿਨ ਲਾ ਕੇ ਆਉਣਾ ਤਾਂ ਵੀ ਲਾਇਆ ਹਨਾ, ਕੋਈ ਨਾ ਮੈਂ ਆਖੇ ਦੇਖ ਲਿਆ ਕਰੂੰਗੀ, ਬਾਵੇ ਦੀ ਰੋਟੀ ਵੀ ਬਣਾ ਦਿਆ ਕਰੂੰ। ਪਰ ਬਸ ਹੁਣ ਮੈਨੂੰ ਆਏਂ ਜਿਹਾ ਵੀ ਤੁਸੀਂ ਖਾਸੇ ਬਿਮਾਰ ਹੋ।
ਚੱਲ ਕੋਈ ਨਾ ਪੁੱਤ, ਤੇਰੀ ਮਾਂ ਦਾ ਪਤਾ ਲੈਣਾ ਵੀ ਬਣਦਾ ਹੀ ਹੈ। ਮੇਰਾ ਤਾਂ ਆਪੇ ਟਾਈਮ ਪਾਸ ਹੋ ਜਾਊਗਾ, ਤੇਰੀ ਮਾਂ ਐ ਆਖੂਗੀ ਵੀ ਆਈਓ ਨਹੀਂ ਹੈਗੀ ਮੇਰੇ ਕੋਲੇ।
ਮੰਮੀ, ਮੇਰਾ ਨਾ ਦੋ ਚਿੱਤਾ ਚਿੱਤ ਜਿਹਾ ਹੋਇਆ ਪਿਆ, ਇੱਥੇ ਬਾਵਾ ਕੰਮ ਤੇ ਵਗ ਜਾਂਦਾ ਹੈ, ਤੁਹਾਡੇ ਕੋਲੇ ਸਿਰਫ ਮੈਂ ਹੀ ਰਹਿ ਜਾਂਦੀ ਹਾਂ ਘਰੇ। ਉੱਥੇ ਤਾਂ ਚਲੋ ਮੰਮੀ ਕੋਲੇ ਹਮੇਸ਼ਾ ਹੀ ਵੀਰਾ ਰਹਿੰਦਾ ਹੀ ਹੈ ਘਰੇ, ਉਹਨੇ ਤਾਂ ਆਪਦਾ ਕੰਮ ਕਾਰ ਛੱਡਤਾ, ਉਹਨੂੰ ਪਤਾ ਵੀ ਜਦੋਂ ਕੋਈ ਸਾਂਭਣ ਵਾਲਾ ਹੀ ਹੈ ਨਹੀਂ। ਬਾਕੀ ਆਂਢ ਗੁਆਂਢ ਦਾ ਵੀ ਤੁਹਾਨੂੰ ਪਤਾ ਕੋਈ ਕਿੰਨਾ ਕੁ ਸਾਂਭਦਾ ਹੁੰਦਾ ਹਨਾ।
ਹਾਂ ਧੀਏ, ਇਹ ਤਾਂ ਤੇਰੀ ਗੱਲ ਸਿਆਣੀ ਹੈਗੀ, ਆਂਢ ਗੁਆਂਢ ਸਾਂਭਦਾ ਵੀ ਕੌਣ ਹੈ। ਇਹ ਵੀ ਤੇਰੀ ਗੱਲ ਸਹੀ ਹੈ ਵੀ ਮੇਰੇ ਕੋਲੇ ਕੋਈ ਦਿਨੇ ਹੁੰਦਾ ਨਹੀਂ ਹੈਗਾ। ਚੱਲ ਕੋਈ ਨਾ, ਫਿਰ ਵੀ ਪਤਾ ਲੈਣਾ ਤਾਂ ਬਣਦਾ ਹੀ ਹੈ।
ਹਾਂਜੀ, ਕੋਈ ਨਾ, ਚਲੋ ਮੈਂ ਪਤਾ ਤਾਂ ਲੈ ਹੀ ਆਉਂਗੀ ਕਿਸੇ ਦਿਨ ਜਾ ਕੇ। ਰਹਿਣਾ ਨਾ ਸਹੀ, ਚੱਲ 2 ਘੰਟੇ ਮਿਲਿਆ ਹੀ ਬਹੁਤ ਹੁੰਦਾ ਹਨਾ।
ਹਾਂ ਚੱਲ ਉਹਨੂੰ ਐ ਹੋ ਜਾਊਗਾ।
ਬਾਕੀ ਜਿੰਨੀ ਉਮਰ ਲਿਖੀ ਹੈ ਉਹ ਤਾਂ ਬੰਦੇ ਨੇ ਭੋਗਣੀ ਹੀ ਹੁੰਦੀ ਹੈ। ਐਂ ਤਾਂ ਮੈਂ ਆਪਦੀ ਮਾਂ ਲਈ ਇੱਥੇ ਬੈਠੀ ਵੀ ਬਥੇਰੀਆਂ ਅਰਦਾਸਾਂ ਕਰਦੀ ਹਾਂ, ਬਥੇਰੀਆਂ ਦੁਆਵਾਂ ਕਰਦੀ ਹਾਂ।
ਲੈ ਐ ਤਾਂ ਢਿੱਲ ਮੱਠ ਮਾੜੀ ਮੋਟੀ ਹੋ ਹੀ ਜਾਂਦੀ ਹੈ, ਐ ਥੋੜੀ ਨਾ ਕੁਛ ਹੋਣ ਲੱਗਿਆ ਹੈਗਾ।
ਚਲੋ ਮੰਮੀ, ਮੈਂ ਤੁਹਾਡੇ ਲਈ ਨਾਲੇ ਗੋਲੀ ਲੈ ਕੇ ਆਉਂਦੀ ਹਾਂ, ਨਾਲੇ ਚਾਹ ਬਣਾਦਾ ਤੁਹਾਨੂੰ।
ਹਾਂ ਬਣਾ ਲੈ ਥੋੜੀ ਜਿਹੀ। ਹੂੰ, ਜਾਣਾ ਹੈ ਮਾਂ ਕੋਲੇ, ਭੇਜਦੀ ਹਾਂ ਤੈਨੂੰ। ਇਹ ਮੇਰੇ ਬੱਸ ਚੱਲੇ ਨਾ, ਮੈਂ ਤਾਂ ਤੇਰੀ ਮਾਂ ਤੇ ਮਰੀ ਤੇ ਬਿਨਾਂ ਤੈਨੂੰ ਜਾਣ ਦੇਵਾਂ। ਤੂੰ ਪਤਾ ਲੈਣ ਨੂੰ ਕਹਿੰਦੀ ਹੈ, ਜਾ ਲੈ ਪਤਾ ਤੂੰ ਤਾਂ।
ਮਨਪ੍ਰੀਤ, ਮੰਮੀ ਕਿਵੇਂ ਹੁਣ?
ਠੀਕ ਨੇ।
ਮੈਂ ਇੱਥੋਂ ਵਾਲੀ ਮੰਮੀ ਦੀ ਗੱਲ ਨਹੀਂ ਕਰਦਾ, ਪਿੰਡ ਵਾਲੀ ਮੰਮੀ ਦੀ ਗੱਲ ਕਰਦਾ।
ਅੱਛਾ, ਉਹ ਵੀ ਬਸ ਠੀਕ ਹੀ ਨੇ।
ਫਿਰ ਤੂੰ ਚੱਲ ਜਾਣਾ ਸੀਗਾ, ਮੰਮੀ ਦਾ ਪਤਾ ਤਾਂ ਲਿਆ ਨਾ ਜਾ ਕੇ ਤੂੰ।
ਯਾਰ ਐਂ ਕਿਵੇਂ ਵਗ ਜਾ, ਤੁਹਾਨੂੰ ਪਤਾ ਤਾਂ ਹੈ ਵੀ ਇੱਧਰ ਮੰਮੀ ਬਿਮਾਰ ਨੇ, ਐਂ ਛੱਡ ਕੇ ਨਹੀਂ ਨਾ ਮੈਂ ਜਾ ਸਕਦੀ।
ਓਏ ਉਹ ਤਾਂ ਮੈਨੂੰ ਪਤਾ ਵੀ ਇੱਥੋਂ ਵਾਲੀ ਮੰਮੀ ਵੀ ਬਿਮਾਰ ਨੇ। ਯਾਰ ਮੈਂ ਹੁਣ ਕੰਮ ਤੋਂ ਛੁੱਟੀਆਂ ਤਾਂ ਲਈਆਂ ਹੋਈਆਂ, ਮੈਂ ਬਿੰਦ ਝੱਟ ਬਹਿ ਜਾ ਕਰੂੰ ਮਾਂ ਕੋਲੇ, ਕੋਈ ਚਾਹ ਦੇਣੀ ਆ, ਕੋਈ ਦਵਾਈ ਬੂਟੀ ਦੇਣੀ ਆ, ਮੈਂ ਹੈਗਾ, ਤੂੰ ਜਾ ਕੇ ਉੱਥੇ 2 ਦਿਨ ਲਾਇਆ।
ਤੁਹਾਡੇ ਫੇਰ ਵੀ ਖੇਤ ਦੇ ਕੰਮ ਕਾਰ ਬਥੇਰੇ ਹੋ ਜਾਂਦੇ ਆ, ਕਿੰਨਾ ਕੁ ਟਾਈਮ ਘਰੇ ਬੈਠੇ ਰਹੋਗੇ? ਸਾਰਾ ਦਿਨ ਤਾਂ ਘਰੇ ਲੰਘਦਾ ਨਹੀਂ। ਫਿਰ ਮੰਮੀ ਦੀਆਂ ਕਦੇ ਲੱਤਾਂ ਦੁਖਦੀਆਂ ਨੇ, ਕਦੇ ਸਿਰ ਦੁਖਦਾ, ਨੱਪਣ ਘੁੱਟਣ ਨੂੰ ਮੈਂ ਹੀ ਆ, ਹੋਰ ਕੌਣ ਹੈ ਘਰੇ?
ਗੱਲ ਤਾਂ ਤੇਰੀ ਇਹ ਵੀ ਸਹੀ ਆ ਯਾਰ, ਨਾ ਕਿਸੇ ਰਿਸ਼ਤਾ ਨੂੰ ਬੁਲਾ ਸਕਦੇ ਆ, ਕਿਉਂਕਿ ਹਰੇਕ ਦੇ ਘਰੇ ਉਹੀ ਗੱਲ ਆ ਵੀ ਆਪਦਾ ਕੰਮ ਕਾਰ ਤੋਂ ਹੀ ਵਿਹਲ ਨਹੀਂ ਮਿਲਦੀ ਕਿਸੇ ਨੂੰ।
ਹੋਰ ਹੁਣ ਤਾਂ ਸਾਰਿਆਂ ਦੇ ਘਰੇ ਵਿਪਤਾ ਹੀ ਛਿੜਦੀ ਐ, ਕੋਈ ਆਪਦੇ ਆਪਦੇ ਕੰਮਾਂ ਧੰਦਿਆਂ 'ਚ ਲੱਗੇ ਹੁੰਦੇ ਆ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ, ਕੋਈ ਮਿਸਤਰੀ ਲਾ ਰੱਖਿਆ ਕਿਸੇ ਨੇ।
ਉਹ ਨਾਲੇ ਅੱਜ ਕੱਲ੍ਹ ਤਾਂ ਵੈਸੇ ਵੀ ਕੋਈ ਆ ਕੇ ਨਹੀਂ ਖੜਦਾ ਹੈਗਾ, ਹਰੇਕ ਦੇ ਆਪਦੇ ਘਰੇ ਰੰਡੀ ਰੋਣੀ ਨਹੀਂ ਗੱਲ ਆ ਪੂਰੀ ਚੜ੍ਹਦੀ, ਕਿੱਥੋਂ ਕੀ ਆ ਕੇ ਖੜ ਜੂ ਆਪਦੇ।
ਚੱਲ ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਉਹ ਅੰਦਰ ਚਾਹ ਬਣਾਈ ਪਈ ਐ, ਮੈਂ ਮੰਮੀ ਨੂੰ ਹੁਣੇ ਬਣਾ ਕੇ ਦਿੱਤੀ ਸੀ, ਨਾਲ ਤੁਸੀਂ ਪੀ ਲਓ। ਹੈਂ, ਮੈਂ ਨਹਾ ਆਵਾਂ ਤੇ ਦੂਜਾ ਨਾਲ ਤੁਹਾਨੂੰ ਨਾਲ ਹੀ ਜਾਣਾ ਪੈਣਾ ਮੇਰੇ, ਕਿਉਂਕਿ ਮੈਂ ਤਾਂ 2 ਘੰਟੇ ਜਾਊਂਗੀ ਉੱਥੇ ਮਿਲ ਕੇ ਫਿਰ ਮੈਂ ਮੁੜਨਾ ਹੀ ਆ, ਮੈਂ ਕਿੱਧਰ ਬੱਸਾਂ 'ਚ ਧੱਕੇ ਖਾਊਂਗੀ।
ਚੱਲ ਇਹ ਵੀ ਤੇਰੀ ਗੱਲ ਸਹੀ ਆ,
ਆਪਣੇ ਕਾਹਲੀ ਕੀਤਾ ਕੁਛ ਨਹੀਂ ਹੋਣਾ, ਜਿਹੜਾ ਟਾਈਮ ਜਿੱਥੇ ਜਿਹੜੇ ਕੰਮ ਤੇ ਲਿਖਿਆ ਹੁੰਦਾ ਨਾ, ਉਹ ਉਸੇ ਟਾਈਮ ਹੀ ਹੋਣਾ।
ਸਹੀ ਕਿਹਾ ਮਨਪ੍ਰੀਤ। ਚੱਲ ਮੰਮੀ ਦੀ ਸਿਹਤ ਪਹਿਲਾਂ ਠੀਕ ਹੋ ਜਾਂਦੀ, ਆਪਾਂ ਦੋ ਜਣੇ ਜਾ ਕੇ ਮਿਲ ਆਵਾਂਗੇ ਫਿਰ ਉੱਥੇ ਮੰਮੀ ਜੀ ਨੂੰ।
ਕੋਈ ਨਾ, ਐਂ ਤਾਂ ਮੈਂ ਵੀਰੇ ਨੂੰ ਮਿੰਟ ਮਿੰਟ ਬਾਅਦ ਫੋਨ ਲਾਈ ਜਾਂਦੀ ਹੁੰਦੀ ਆ, ਪਤਾ ਤਾਂ ਲੱਗਦਾ ਹੀ ਰਹਿੰਦਾ। ਚੱਲ ਠੀਕ ਨੇ, ਕੋਈ ਨਾ।
ਚੱਲ ਹੋ ਜਾਣਗੇ, ਕੀ ਪਤਾ ਸੀ ਬਿਮਾਰੀ ਦੇਖ ਲਾ ਦੋਨਾਂ ਘਰਾਂ 'ਚ ਇੱਕੋ ਦਮ ਆਉਣੀ ਹੈ।
ਹੋਰ ਹੁਣ ਫਿਰ ਦੋਨੇ ਮਾਵਾਂ ਵੀ ਬਰਾਬਰ ਨੇ।
ਚੱਲ
ਚਲੋ ਕੋਈ ਨਾ, ਪੀ ਲਿਓ ਚਾਹ।
ਠੀਕ ਹੈ, ਠੀਕ ਹੈ।
ਲੈ ਹੈ ਕਮਲੀ, ਨਹੀਂ ਤੈਨੂੰ ਕਿਹਨੇ ਕਹਿਤਾ ਵੀ ਮੈਂ ਬਿਮਾਰ ਆ? ਬਸ ਬਸ, ਤੂੰ ਫਿਕਰ ਨਾ ਕਰ, ਮੈਂ ਤਾਂ ਜਮਾ ਘੋੜੇ ਵਰਗੀ ਆ। ਓਹੋ, ਤੈਨੂੰ ਸੁਨੇਹਾ ਵੀ ਕਿਸੇ ਨੇ ਦਿੱਤਾ ਹੋਊ? ਜਾ ਨੀ ਪਰੇ ਨੀ ਕਮਲੀਏ, ਉਹ ਤਾਂ ਮੈਂ ਮਾੜਾ ਜਿਹਾ ਨਾ ਡਰਾਮਾ ਜਿਹਾ ਕਰਿਆ ਤੀ। ਆਹੋ, ਤੈਨੂੰ ਪਤਾ ਨਹੀਂ ਆ ਮੇਰੀ ਨੂੰਹ ਨੂੰ ਕਪੱਤੀ ਨੂੰ ਸਿੱਧੀ ਕਰਨ ਵਾਸਤੇ, ਤੈਨੂੰ ਨਹੀਂ ਪਤਾ। ਇਹ ਨਾ ਆਹੋ ਪਿੰਡ ਜਾਣ ਨੂੰ ਫਿਰਦੀ ਸੀ, ਮੇਰੀ ਮਾਂ ਬਿਮਾਰ ਹੈ, ਮੇਰੀ ਮਾਂ ਬਿਮਾਰ ਹੈ। ਕੀ ਇਹਦੀ ਮਾਂ ਦੇ ਗੋਲੀ ਵੱਜੀ ਹੈਗੀ? ਚੰਗੀ ਭਲੀ ਹੈ ਤੇ ਇੱਥੇ ਛੱਡ ਕੇ ਪਾਰ ਜਾਂਦੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਹੁਣ ਵਧੀਆ, ਨਾਲੇ ਮੇਰੀਆਂ ਲੱਤਾਂ ਘੁੱਟਦੀ ਹੈ, ਸੇਵਾ ਕਰਦੀ ਹੈ ਵਧੀਆ, ਤੇ ਨਾਲੇ ਪੇਕੇ ਜਾਣ ਤੋਂ ਰਹਿ ਗਈ ਹੁਣ। ਲੈ ਦੱਸ ਨਹੀਂ, ਫਿਰ ਇਹ ਤਾਂ ਨੂੰਹਾਂ ਦਾ ਨਾ ਸਿੱਧਾ ਕਰਨੀਆਂ ਹੀ ਪੈਂਦੀਆਂ ਨੇਗੀਆਂ। ਇਹਨੇ ਤਾਂ ਮੇਰਾ ਪੁੱਤ ਵੀ ਮਗਰ ਲਾ ਰੱਖਿਆ ਸੀ ਆਪਦੇ, ਹੁਣ ਪਾਣੀ ਭਰਦੀ ਹੈਗੀ, ਜਮਾਂ ਨਹੀਂ ਗਈ। ਹੁਣ ਕਹਿੰਦੇ ਮੰਮੀ ਤੈਨੂੰ ਛੱਡ ਕੇ ਕਿਵੇਂ ਵਗ ਜਾ। ਨਹੀਂ ਤੈਨੂੰ ਨਹੀਂ ਪਤਾ, ਇਹ ਲੋਟ ਹੀ ਐ ਆਉਂਦੀਆਂ ਨੇ। ਆਹੋ, ਬਗਾਨੀਆਂ ਕਦੇ ਆਪਦੀਆਂ ਬਣੀਆਂ ਨੇ ਕਮਲੀਏ। ਇਹਨਾਂ ਨੂੰ ਤਾਂ ਮਾੜਾ ਜਿਹਾ ਖਿੱਚ ਕੇ ਹੀ ਰੱਖੇ। ਚੰਗਾ ਠੀਕ ਹੈ, ਆਹੋ ਮਾਰ ਜੀ ਗੇੜਾ ਫਿਰ ਕਦੇ, ਮਿਲ ਜੀ ਆ ਕੇ। ਚੰਗਾ ਚੰਗਾ, ਦੱਸਣ ਨਾ ਬਾਈ ਜੀ ਇਹਨਾਂ ਨੂੰ ਵੀ ਡਰਾਮੇ ਕਰਦੀ ਹੈ ਇਹ। ਚੱਲ ਠੀਕ ਹੈ, ਆ ਵੀ ਨਾ ਜਾਵੇ ਕਿਤੇ ਸੁਣ ਲਏ ਆਪਣੀਆਂ ਗੱਲਾਂ। ਇਹਦੇ ਕੋਲੇ ਕਿਹਨੇ ਖਬਰ ਪਹੁੰਚਾਤੀ ਵੀ ਮੈਂ ਬਿਮਾਰ ਪਈ ਹਾਂ? ਹੋ ਸਕਦਾ ਕਿਤੇ ਮਨਪ੍ਰੀਤ ਨੇ ਨਾ ਫੋਨ ਫੋਨ ਕਰਿਆ ਹੋਵੇ। ਚੱਲ ਆਪਾਂ ਨੇ ਕੀ ਲੈਣਾ, ਆਪਾਂ ਆਪਦਾ ਉੱਲੂ ਸਿੱਧਾ ਰੱਖੀਏ, ਕੋਈ ਕੁਛ ਕਰੇ ਕੁਛ ਨਾ ਕਰੇ।
ਆਹ ਤਾਂ ਮਾਂ ਨੇ ਜਮਾ ਕਮਾਲ ਕਰਤੀ। ਮਾਂ ਨੂੰ ਆਹ ਕੁਛ ਕਰਨ ਦੀ ਕੀ ਲੋੜ ਪਈ ਸੀ? ਅੱਗੇ ਮੈਂ ਆਪਦੀ ਨੂੰਹ ਸਿੱਧੀ ਕਰਨੀ ਆ ਵੀ ਨੂੰਹ ਭਲਾ ਤੈਨੂੰ ਕੀ ਕਹਿੰਦੀ ਹੈ, ਉਹ ਤਾਂ ਤੇਰੇ ਮੂਹਰੇ ਊਈਂ ਨਹੀਂ ਸਾਹ ਕੱਢਦੀ। ਇਹ ਤਾਂ ਚੰਗਾ ਹੋਇਆ ਮਾਂ ਮੈਂ ਉੱਤੋਂ ਦੇਖ ਲਈ ਫੋਨ ਤੇ ਗੱਲਾਂ ਕਰਦੀ, ਨਹੀਂ ਮੈਨੂੰ ਕੀ ਪਤਾ ਸੀਗਾ ਵੀ ਆਹ ਸਭ ਮਾਂ ਡਰਾਮਾ ਕਰ ਰਹੀ ਆ। ਉਹ ਲੈ, ਉਹ ਵਿਚਾਰੀ ਫਿਕਰ ਕਰੀ ਜਾਂਦੀ ਹੈ ਮਾਂ ਦੀ ਵੀ ਮੰਮੀ ਜੀ ਬਿਮਾਰ ਹੋ ਰਹੇ ਨੇ। ਉਹ ਤਾਂ ਇਹਦੇ ਫਿਕਰ ਦੇ ਵਿੱਚ ਆਪਦੀ ਮਾਂ ਦਾ ਪਤਾ ਲੈਣ ਨਹੀਂ ਗਈ ਹੈਗੀ, ਤੇ ਇਹ ਤੇ ਇੱਥੇ ਨਾਟਕ ਦੇ ਨਾਟਕ ਕਰੀ ਜਾਂਦੀ ਆ। ਉਧਰੋਂ ਮੈਂ ਕਮਲਾ ਹੋਇਆ ਪਿਆ, ਛੁੱਟੀਆਂ ਲੈ ਰੱਖੀਆਂ ਨੇ ਕੰਮ ਤੋਂ, ਉਹ ਵੀ ਮੇਰੀ ਮਾਂ ਬਿਮਾਰ ਆ, ਡਾਕਟਰਾਂ ਦੇ ਇੰਨੇ ਪੈਸੇ ਕਰੀ ਜਾਂਦਾ ਮੈਂ, ਦਵਾਈਆਂ ਲਿਆ ਲਿਆ ਦੇ ਨਾ, ਕਦੇ ਫਲ ਲਿਆ ਕੇ ਦੇਣਾ ਖਾਣ ਵਾਸਤੇ, ਪਰ ਕਰੀ ਕੀ ਜਾਂਦੀ ਹੈ ਮੇਰੀ ਮਾਂ? ਇਹ ਐਂ ਕਾਹਤੋਂ ਕਰੀ ਜਾਂਦੀ ਹੈ? ਇਹ ਕਿੰਨਾ ਮਿੱਠਾ ਬੋਲਦੀ ਸੀ ਮਨਪ੍ਰੀਤ ਨਾਲ।
ਮੈਂ ਸਮਝ ਗਿਆ। ਇਹ ਜਦੋਂ ਪਹਿਲੀ ਵਾਰ ਨਾ ਉਦੋਂ ਮੈਂ ਮਾਂ ਨੂੰ ਰੁੱਖਾ ਬੋਲ ਪਿਆ ਸੀਗਾ, ਇਹ ਮੈਨੂੰ ਤਾਂ ਉਸ ਚੀਜ਼ ਦਾ ਬਦਲਾ ਲੈ ਰਹੀ ਆ। ਪਰ ਐਂ ਤਾਂ ਨਹੀਂ ਸਰਨਾ ਬਾਵਿਆ, ਤੈਨੂੰ ਮਾਂ ਨਾਲ ਗੱਲ ਕਰਨੀ ਪਊਗੀ, ਮਾਂ ਨਾਲ ਗੱਲ ਕਰਨੀ ਪਊ ਤੈਨੂੰ। ਮਾਂ,
ਹਾਂ ਬਾਬੇ।
ਕਿਵੇਂ ਸਿਹਤ ਤੇਰੀ ਹੁਣ?
ਠੀਕ ਹੈ ਪੁੱਤ ਹੁਣ ਤਾਂ।
ਦਵਾਈ ਬੂਟੀ ਲੈ ਲਈ ਸੀ?
ਹਾਂ, ਲੈ ਲਈ ਤੀ ਦਵਾਈ ਬੂਟੀ ਵੀ ਦੇ ਜਾਂਦੀ ਆ ਮਨਪ੍ਰੀਤ ਦਵਾਈ ਤਾਂ ਟਾਈਮ ਨਾਲ, ਚਾਹ ਪਾਣੀ ਵੀ ਟਾਈਮ ਨਾਲ ਫੜਾ ਜਾਂਦੀ ਆ।
ਉਹ ਤਾਂ ਫੜਾ ਜਾਂਦੀ ਆ ਮਾਂ ਟਾਈਮ ਨਾਲ ਸਾਰਾ ਕੁਛ, ਪਰ ਤੂੰ ਨਾ ਟਾਈਮ ਨਾਲ ਸਾਰਾ ਕੁਛ ਕਰਦੀ ਹੈਗੀ।
ਕਿਉਂ? ਮੈਂ ਟਾਈਮ ਨਾਲ ਦਵਾਈ ਲੈ ਲੈਂਦੀ ਆ, ਸਾਰਾ ਕੁਝ ਰੋਟੀ ਟੁੱਕ ਟਾਈਮ ਨਾਲ ਫੜਾ ਕੇ ਜਾਂਦੇ, ਉਹ ਖਾ ਲੈਂਦੀ ਆ, ਹੋਰ ਕੀ ਹੈ।
ਤੇ ਮੈਂ ਤਾਂ ਇਹ ਕਹਿੰਦਾ ਸੀਗਾ, ਆਪਾਂ ਸ਼ਹਿਰ ਚੱਲਦੇ ਆਂ, ਆਪਾਂ ਨਾ ਕਿਸੇ ਤੈਨੂੰ ਚੱਜ ਦੇ ਡਾਕਟਰ ਕੋਲ ਦਿਖਾ ਕੇ ਆਉਣਾ, ਇੰਜੈਕਸ਼ਨ ਵਗੈਰਾ ਲਾ ਕੇ, ਬੋਤਲਾਂ ਲਾ ਕੇ ਨਾ ਤੈਨੂੰ ਜਲਦੀ ਐਨ ਜਮਾ ਘੋੜੇ ਵਰਗੀ ਕਰ ਦੂੰ ਮਾਂ। ਚਲੀਏ ਆਪਾਂ, ਆ ਚਲੀਏ।
ਲੈ ਨਾ, ਸ਼ਹਿਰ ਜ਼ਰੂਰੀ ਜਾਣਾ ਹੈ? ਹੁਣ ਮੈਨੂੰ ਫਰਕ ਹੈਗਾ, ਉਹੀ ਉੱਥੇ ਪੈਸੇ ਲਾ ਕੇ ਆਉਣੇ ਨੇ, ਐਡਾ ਬਿੱਲ ਬਣਾ ਦੇਣਗੇ, ਆਹ ਟੈਸਟ ਕਰਾ ਲਓ, ਆਹ ਟੈਸਟ ਕਰਾ ਲਓ।
ਫਿਰ ਜਿਹੜੇ ਮੈਂ ਹੁਣ ਅਸੀਂ ਪੈਸੇ ਲਾਈ ਜਾਂਦੇ ਆ, ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ?
ਇਹ ਤਾਂ ਨਾਰਮਲੀ ਦਵਾਈ ਹੁੰਦੀ ਹੈਗੀ, ਬਸ ਮੈਂ ਇਹਨਾਂ ਨਾਲ ਹੀ ਠੀਕ ਹੋ ਜਾਊਂਗੀ।
ਮਾਂ, ਤੂੰ ਮੇਰੀ ਸਮਝ ਦੀ ਗੱਲ ਕੋਸ਼ਿਸ਼ ਨਹੀਂ ਕਰ ਰਹੀ ਹੈਗੀ, ਮੈਂ ਤੈਨੂੰ ਕਹਿਣਾ ਕੀ ਚਾਹੁੰਦਾ ਆ। ਜਿਹੜੀ ਤੂੰ ਥੋੜੇ ਚਿਰ ਪਹਿਲਾਂ ਫੋਨ ਤੇ ਗੱਲਾਂ ਕਰਦੀ ਸੀ ਨਾ, ਮੈਂ ਸਾਰੀਆਂ ਸੁਣ ਲਈਆਂ ਤੇਰੀਆਂ। ਹੁਣ ਦੱਸ ਤੂੰ ਕੀ ਮਤਲਬ ਉਹ ਗੱਲਾਂ ਦਾ?
ਲੈ ਅੱਛਾ, ਫਿਰ ਹੁਣ ਤੂੰ ਖੜ ਕੇ ਮੇਰੇ ਗੱਲਾਂ ਵੀ ਸੁਣਨ ਲੱਗ ਗਿਆ ਨਾ। ਫੇਰ ਗੱਲਾਂ ਕਿਹੜਾ ਮੈਂ ਕਿਸੇ ਹੋਰ ਨਾਲ ਕਰਦੀ ਸੀ, ਕੋਈ ਗਲਤ ਗੱਲ ਨਹੀਂ ਕਰਦੀ ਸੀ, ਮੇਰੀ ਭੈਣ ਨਾਲ ਹੀ ਮੈਂ ਗੱਲਾਂ ਕਰਦੀ ਸੀ।
ਮੈਂ ਤੈਨੂੰ ਕਦ ਕਿਹਾ ਮਾਂ ਤੂੰ ਗਲਤ ਗੱਲਾਂ ਕਰਦੀ ਸੀਗੀ? ਪਰ ਮੈਨੂੰ ਇੰਨਾ ਕੁ ਪਤਾ ਤੂੰ ਫੋਨ ਤੇ ਕੀ ਗੱਲਾਂ ਕਰਦੀ ਸੀਗੀ।
ਫਿਰ ਪਤਾ ਤਾਂ ਪਤਾ ਸਹੀ, ਫਿਰ ਦੱਸ।
ਪਰ ਚੰਗੀ ਗੱਲ ਆ ਮਾਂ ਤੇਰੇ ਵਾਸਤੇ ਇਹ?
ਅੱਛਾ, ਤੁਹਾਡੇ ਵਾਸਤੇ ਚੰਗੀਆਂ ਨੇ ਗੱਲਾਂ, ਮੇਰੇ ਵਾਸਤੇ ਕੋਈ ਗੱਲ ਵੀ ਨਹੀਂ ਚੰਗੀ।
ਮਾਂ, ਤੂੰ ਐਂ ਦੱਸ, ਅਸੀਂ ਤੇਰੇ ਨਾਲ ਖੜੇ ਕਿੱਥੇ ਨੇਗੇ? ਜਾਂ ਮਨਪ੍ਰੀਤ ਤੇਰਾ ਕੀ ਮਾੜਾ ਕਰਤਾ? ਉਹਦੀ ਤਾਂ ਸੱਚੀ ਵਿੱਚ ਹੀ ਮਾਂ ਬਿਮਾਰ ਹੋ ਰਹੀ ਹੈ ਤੇ ਤੂੰ ਇੱਥੇ ਪਖੰਡ ਕਰਨ ਲੱਗੀ ਪਿਆ ਕਿੰਨੇ ਦਿਨਾਂ ਦੀ।
ਅੱਛਾ, ਉਹਦੀ ਮਾਂ ਦੇ ਤਾਂ ਗੋਲਾ ਵੱਜਦਾ ਹੈਗਾ, ਚੰਗੀ ਭਲੀ ਹੈਗੀ, ਉਹੀ ਜਾਣ ਕੇ ਬਿਠਾਉਂਦੀ ਆ ਉਹਨੂੰ, ਵਿਆਹੁੰਦੀ ਹੋ ਨਾ ਭਾਈ, ਵਿਆਹੁੰਦੀ ਹੋ ਨਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਜੇ ਤੇਰੇ ਧੀ ਹੁੰਦੀ ਫਿਰ ਮਾਂ ਤੂੰ ਵੀ, ਤੈਨੂੰ ਅਗਲਾ ਇਹ ਚੀਜ਼ ਕਹਿੰਦਾ, ਫਿਰ ਤੇਰੇ ਨਾਲ ਇਹ ਚੀਜ਼ ਹੁੰਦੀ ਫਿਰ।
ਨਾ। ਮੇਰੇ ਧੀ ਹੁੰਦੀ ਨਾ, ਮੈਂ ਨਹੀਂ ਕਹਿੰਦੀ ਸੀ ਆ ਜਾ ਮੈਂ ਬਿਮਾਰ ਆ, ਆ ਜਾ ਮੈਨੂੰ ਤਾਪ ਚੜ ਗਿਆ। ਮਾੜਾ ਜਿਹਾ ਮੋਟਾ ਸਿਰ ਦੁਖਣ ਲੱਗ ਗਿਆ, ਮਾੜਾ ਮੋਟਾ ਕਿਸੇ ਨੂੰ ਤਾਪ ਸਰਵਾ ਤਾਂ ਹੁੰਦੀ ਰਹਿੰਦਾ।
ਉਹ ਮਾਂ ਮਨ ਤਾਂ ਹੁੰਦੀ ਹੈ ਵੀ ਮੇਰਾ ਧੀ ਪੁੱਤ ਮੇਰੇ ਕੋਲ ਹੋਵੇ ਜਦੋਂ ਮੈਂ ਬਿਮਾਰ ਹੋਵਾਂ। ਆਨੂੰ ਹੁੰਦਾ ਕੀ ਪਤਾ ਕਿਹੜੇ ਵੇਲੇ ਸਾਹ ਨਿਕਲ ਜਾਣਾ।
ਐਂ ਸਾਹ ਨਿਕਲ ਜਾਂਦੇ ਹੁੰਦੇ ਨੇ।
ਹਾਂ, ਐਂ ਸਾਹ ਨਿਕਲ ਜਾਂਦੇ ਹੁੰਦੇ ਨੇ।
ਕਿਉਂ, ਕੀ ਗੱਲ?
ਜਾਂ ਤੇਰਾ ਤਾਂ ਜਿਹੜਾ ਇੰਨੇ ਦਿਨ ਦਾ ਪਖੰਡ ਫੜ ਰੱਖਿਆ, ਇਹ ਕੀ ਗੱਲਾਂ ਨੇ ਮਾਂ? ਚੱਜ ਦੀਆਂ ਗੱਲਾਂ ਤੇਰੇ ਵਾਸਤੇ?
ਮੈਂ ਤਾਂ ਭਾਈ ਜਮਾਂ ਪਖੰਡ ਫੜੇਗਾ ਬਸ।
ਫੜ ਰਹੇ ਹੋ ਤਾਂ ਪਤਾ ਹੀ ਲੱਗ ਰਿਹਾ ਕੁਝ ਨਹੀਂ ਹੋਇਆ ਤੈਨੂੰ।
ਹਾਂ, ਫਿਰ ਜਮਾ ਨਹੀਂ ਹੋਇਆ ਮੈਨੂੰ ਤਾਂ, ਫਿਰ ਮੈਂ ਤਾਂ ਜਾਣ ਦਿੰਦੀ ਨਹੀਂ ਹੈਗੀ, ਸਿੱਧੀ ਜੀ ਗੱਲ ਹੈ।
ਹੁੰਦਾ ਕੋਈ ਇੱਕ ਅੱਧੀ ਵਾਰ ਬੰਦੇ ਨੇ ਕਰ ਲਿਆ। ਕੋਈ ਨਹੀਂ, ਮੈਂ ਲੈ ਕੇ ਜਾਊਂ ਫਿਰ ਉਹਨੂੰ ਮਾਂ, ਤੂੰ ਰੋਕ ਕੇ ਦਿਖਾ ਲਈ।
ਤੇ ਘਰੇ ਕੰਮ ਕੌਣ ਕਰੂਗਾ?
ਯਾਰ ਕੰਮ ਨੂੰ ਕੀ ਆ, ਕਿੰਨੇ ਦਿਨ ਤਾਂ ਹੋ ਗਏ ਵੀ ਚਾਚੀ ਛੱਡ ਦੇ, ਚਾਚੀ ਛੱਡ ਦਿੰਦੀ ਆ।
ਆਹੋ ਹਾਂ,
ਕਦੇ ਕੋਈ ਬਹਾਨਾ, ਕਦੇ ਸਿਰ ਦੁਖਦਾ, ਲੱਤਾਂ ਦੁਖਦੀਆਂ, ਕਦੇ ਬੁਖਾਰ ਹੋ ਗਿਆ ਤੈਨੂੰ।
ਚਾਚੀ ਨੂੰ ਭੇਤ ਦੇ ਘਰ ਦਾ।
ਚਾਚੀ ਨੂੰ ਭੇਜ ਦੇ ਘਰ ਦਾ।
ਆਹੋ, ਚਾਚੀ ਨੂੰ ਭੇਜ ਦੇ ਦੂਗਾ ਘਰ ਦਾ।
ਮਾਂ ਫਿਰ ਤੇਰੇ ਵੀ ਤਾਂ ਹੱਡ ਪੈਰ ਚੱਲਦੇ ਨੇ, ਤੂੰ ਵੀ ਤਾਂ ਦੋ ਦਿਨ ਰੋਟੀ ਪਕਾ ਕੇ ਖਾਈ ਸਕਦੀ ਆ।
ਮੈਂ ਬਾਈ ਨੌਕਰ ਨਹੀਂ ਹੈਗੀ ਤੁਹਾਡੀ, ਬਥੇਰਾ ਕੰਮ ਕਰਤਾ, ਤੂੰ ਪਾਲ ਕੇ ਏਡਾ ਵੱਡਾ ਕਰਤਾ।
ਲੈ, ਨੌਕਰ ਨਹੀਂ ਹੈਗੀ ਤੁਹਾਡੀ।
ਹੁਣ ਸਾਰੀ ਉਮਰ ਮੈਂ ਹੀ ਕਰੀ ਜਾਵਾਂ?
ਕੋਈ ਨਹੀਂ, ਕੋਈ ਨਹੀਂ ਮਾਂ, ਮੈਨੂੰ ਨਹੀਂ ਪਤਾ ਸੀ ਵੀ ਮੇਰੀ ਮਾਂ ਹੇਜੀ ਨਿਕਲੂਗੀ, ਆਹ ਰੰਗ ਲੈਂਗੀ ਮਾਂ ਤੂੰ, ਮੈਨੂੰ ਜਮਾਂ ਯਕੀਨ ਨਹੀਂ ਸੀਗਾ। ਓਏ ਉਹਦਾ ਕੀ ਕਸੂਰ ਆ ਵਿਚਾਰੀ ਬੇਗਾਨੀ ਧੀ ਦਾ? ਸਾਰਾ ਕੁਝ ਤੈਨੂੰ ਬੈਠੀ ਬਿਠਾਈ ਨੂੰ ਦਿੰਦੀ ਆ, ਸਾਰਾ ਕੁਝ, ਉਹੀ ਗੱਲ ਵੀ ਕੰਮ ਧੰਦਾ ਆਪ ਕਰਦੀ ਆ, ਤੂੰ ਫਿਰ ਵੀ ਉਹਨੂੰ ਇੰਨੇ ਦੁੱਖ ਦੇ ਰਹੀ ਆ ਮਾਂ, ਕਾਹਦੇ ਵਾਸਤੇ?
ਬਈ ਕੰਮ ਤਾਂ ਉਹ ਕਰੂਗੀ, ਉਹ ਕਿਹੜਾ ਦਾਜ ਲੈ ਕੇ ਆਈ ਹੈ ਵੀ ਉਹ ਵਿਹਲੀ ਬੈਠੀ ਰਵੇ।
ਦਾਜ ਲੈ ਕੇ, ਅੱਛਾ ਅੱਛਾ, ਹਜੇ ਤੱਕ ਮਾਂ ਤੂੰ ਉਹ ਗੱਲ ਭੁੱਲੀ ਹੋਣੀ ਹੈਗੀ?
ਹਾਂ, ਐਂ ਭੁੱਲ ਜਾਂਦੀਆਂ ਹੁੰਦੀਆਂ ਨੇ। ਮੇਰੀ ਕਿੱਡੀ ਬੇਇੱਜ਼ਤੀ ਕਰਾਈ ਤੀ ਉਹਨੇ, ਯਾਦ ਹੈ?
ਠੀਕ ਹੈ, ਵਿੱਚੋਂ ਤਾਂ ਫਿਰ ਮੈਨੂੰ ਗੱਲ ਹੁਣ ਪਤਾ ਲੱਗੀ ਆ ਨਾ ਵੀ ਮਾਂ ਦਾਜ ਵਾਲੀ ਗੱਲ ਤੇ ਖੜੀ ਹੈ, ਮੇਰੀ ਆਪਦੀ ਬੇਇੱਜ਼ਤੀ ਵਾਲੀ ਗੱਲ ਤੇ ਖੜੀ ਆ।
ਪਤਾ ਲੱਗ ਗਿਆ?
ਜਾ ਨਹੀਂ ਮਾਂ,
ਦੱਸ ਮੈਨੂੰ ਪਤਾ ਲੱਗ ਗਿਆ?
ਲੱਗ ਗਿਆ ਪਤਾ।
ਬਸ ਫਿਰ ਚੁੱਪ ਰਹਿ, ਬਾਹਲਾ ਨਾ ਬੋਲੀ ਮੇਰੇ ਮੂਹਰੇ।
ਮੈਂ ਤਾਂ ਕੀ ਬੋਲਣਾ, ਪਰ ਜਿਹੜਾ ਤੂੰ ਉਹਦੀ ਧੀ ਮਾਂ ਨੂੰ ਉਹਦੇ ਤੋਂ ਵੱਖ ਕਰ ਰਹੀ ਹੈ ਨਾ, ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਰੱਬ ਦੇਖ ਰਿਹਾ ਮਾਂ।
ਆਹੋ, ਤਾਂ ਹੀ ਤਾਂ ਤੂੰ ਮੇਰੇ ਤੋਂ ਵੱਖ ਹੋਈ ਜਾਣਾ ਉਹਦੇ ਮਗਰ ਲੱਗ ਲੱਗ ਕੇ।
ਮੈਂ ਕਹਿੰਦਾ ਵੱਖ ਹੋ ਗਿਆ ਮਾਂ? ਸਵੇਰੇ ਕੰਮ ਤੇ ਨਾ, ਸ਼ਾਮ ਨੂੰ ਫੇਰ ਤੇਰੇ ਕੋਲ ਆ ਜਾਣਾ। ਉਹਦੇ ਕੋਲ ਵਿਚਾਰੇ ਕੋਲ ਬਾਅਦ ਚ ਆਣਾ, ਪਹਿਲਾਂ ਤੇਰੇ ਕੋਲ ਆਉਣਾ ਵੀ ਮਾਂ ਠੀਕ ਹੈ ਤੂੰ, ਰੋਟੀ ਪਾਣੀ ਖਾ ਲਿਆ?
ਪੱਖ ਪੁੱਛਦਾ ਹੈ, ਮੈਂ ਮੰਨਦੀ ਆ ਤੂੰ ਮੇਰੇ ਕੋਲੇ ਆਉਣਾ, ਪਰ ਪੱਖ ਤਾਂ ਹਰ ਵੇਲੇ ਉਹਦਾ ਪੂਰਦਾ ਨਾ ਤੂੰ।
ਹਾਂ, ਕਿੱਥੋਂ ਪੂਰਦਾ ਮਾਂ, ਕਿੱਥੋਂ ਪੱਖ ਪੂਰਦਾ?
ਆ ਉਹਦਾ ਮਾਰਾ ਤਾਂ ਲੜਨ ਲੱਗ ਰਿਹਾ ਮੇਰੇ ਨਾਲ।
ਲੈ ਉਹਦਾ ਮਾਰਾ ਕਿੱਥੋਂ ਲੜਨ ਲੱਗ ਰਿਹਾ? ਇਹਦਾ ਤੇਰੀਆਂ ਮੈਂ ਗੱਲਾਂ ਸੁਣੀਆਂ ਫੋਨ ਤੇ। ਨਹੀਂ ਹੋਈ ਗੱਲ, ਇਸ ਤਾਂ ਤੈਨੂੰ ਬੈੱਡ ਤੇ ਬੈਠੇ ਨੂੰ ਸੇਵਾ ਕਰੀ ਜਾਂਦੇ ਵੀ ਮਾਂ ਸਾਡੀ ਬਿਮਾਰ ਹੈ, ਪੈਸੇ ਲਾਈ ਜਾਂਦੇ। ਉਹ ਗੋਲੀਆਂ ਬੰਨੀ ਖਾਨੀਆਂ ਪਤਾ ਨਹੀਂ ਨਾ ਪਤਾ ਨਹੀਂ ਕਿੱਥੇ ਰੱਖਦੇ ਕਿੱਥੇ ਨਾ।
ਹਾਂ, ਉਹ
ਲੈ ਆਹ ਪਿਆ ਥੱਬਾ ਗੋਲੀਆਂ ਦਾ, ਲੈ ਆਹ ਪਿਆ ਥੱਬਾ ਗੋਲੀਆਂ ਦਾ। ਜਾ ਨਹੀਂ ਮਾਂ, ਪਤਾ ਨੀ
ਰੋਜ਼ ਗੋਲੀ ਦੇ ਕੇ ਜਾਂਦੀ ਆ ਉਹ ਆਪਦੇ ਹੱਥ ਨਾਲ।
ਖਾਂਦੀ ਨਹੀਂ ਹੋਵੇਂਗੀ ਫਿਰ ਮਾਂ, ਖਾਂਦੀ ਨਹੀਂ ਹੋਵੇਂਗੀ।
ਹੋਰ
ਮੈਨੂੰ ਜਾਣਦਾ ਤੈਨੂੰ, ਮੈਂ ਜਾਣਦਾ ਮੈਂ ਚੰਗੀ ਤਰ੍ਹਾਂ ਮੈਂ।
ਚੱਲ ਭਾਈ ਨਹੀਂ ਖਾਂਦੀ, ਉਹੀ ਤਾਂ ਨਹੀਂ ਮੈਂ ਆਪਦੇ ਅੰਦਰ ਜ਼ਹਿਰ ਸੱਟਣੀ।
ਹਾਂ, ਛੱਟਣੀ ਕੋਈ ਗੱਲ ਨਹੀਂ, ਹੁਣ ਇਸੇ ਗੱਲ ਤੇ ਰਹੀ ਮਾਂ।
ਕੋਈ ਨਾ ਰਹਿ ਲੂੰਗੀ।
ਹਾਂ।
ਕਰਦਾ ਕੀ ਹਾਲ ਹੈ, ਲੈ ਜਮੀ ਚਮਚਾ ਬਣਿਆ ਪਿਆ ਬਹੂ ਦਾ, ਹੱਦ ਹੀ ਹੋਈ ਪਈ ਐ।
ਇਹਨਾਂ ਨੂੰ ਕੀ ਹੋ ਗਿਆ? ਮੈਂ ਤਾਂ ਇਹਨਾਂ ਨੂੰ ਇਹ ਕਿਹਾ ਸੀ ਵੀ ਚਾਹ ਪੀ ਲਿਓ ਤੁਸੀਂ, ਪਤਾ ਨਹੀਂ ਚਾਹ ਪੀਤੀ ਹੈ ਕਿ ਨਹੀਂ। ਆਏਂ ਮੂੰਹ ਕਾਹਤੋਂ ਬਣਾਇਆ ਸੀ ਇਹਨਾਂ ਨੇ? ਕਿਤੇ ਕਿਸੇ ਨਾਲ ਲੜਾਈ ਤਾਂ ਨਹੀਂ ਹੋ ਗਈ? ਮੰਮੀ ਨੂੰ ਪੁੱਛਾਂ। ਮੰਮੀ, ਮੰਮੀ, ਇਹਨਾਂ ਨੂੰ ਕੀ ਹੋ ਗਿਆ? ਪਤਾ ਨਹੀਂ ਕਾਹਤੋਂ ਇਹਨਾਂ ਨੇ ਇੰਨਾ ਮੂੰਹ ਬਣਾਇਆ ਹੋਇਆ ਸੀਗਾ। ਕਿਤੇ ਤੁਹਾਡੇ ਨਾਲ ਤਾਂ ਨਹੀਂ ਕੋਈ ਗੱਲ ਹੋਈ?
ਹਾਂ ਹੋਈ ਐ, ਤੂੰ ਦੱਸ।
ਕੀ ਹੋ ਗਿਆ ਮੰਮੀ?
ਹੋਣਾ ਕੀ ਸੀ, ਤੇਰੀਆਂ ਉਂਗਲਾਂ ਲਾਈਆਂ ਹੋਈਆਂ ਨੇ ਤਾਂ ਲੜਦਾ ਮੇਰੇ ਨਾਲ। ਨਹੀਂ ਤੂੰ ਆਹੀ ਕੁਛ ਸਿਖਾਉਣੀ ਆ ਉਹਨੂੰ, ਸਾਰਾ ਦਿਨ ਆਹੀ ਪੱਟੀਆਂ ਪੜਾਈ ਜਾਊਗੀ, ਤੇਰੀ ਮਾਂ ਨਾਲ ਲੜ, ਤੇਰੀ ਮਾਂ ਨਾਲ ਲੜ। ਨਹੀਂ ਮਾਂ ਨੂੰ ਊਈਂ ਜਾ ਕੇ ਕਿਸੇ ਬਿਰਧ ਆਸ਼ਰਮ 'ਚ ਛੱਡਿਆ ਉਹ, ਜੇ ਬੁਰੀ ਲੱਗਦੀ ਆ ਮੈਂ।
ਮੰਮੀ, ਪਰ ਮੈਂ ਤਾਂ ਸਹੁੰ ਲੱਗੇ ਇਹਨਾਂ ਨੂੰ ਕੁਝ ਵੀ ਨਹੀਂ ਕਿਹਾ।
ਹਾਂ, ਤੂੰ ਤਾਂ ਕੁਛ ਕਹਿਣੀ ਹੋ ਨਹੀਂ, ਜੇ ਤੂੰ ਕਹਿਣੀ ਆ ਨਾ ਤਾਂ ਮੇਰੇ ਨਾਲ ਲੜਦਾ, ਪਹਿਲਾਂ ਤਾਂ ਕਦੇ ਲੜਿਆ ਨਹੀਂ ਤੀ। ਨਹੀਂ ਜਿੱਦੇ ਦੀ ਤੂੰ ਆਈ ਆ ਨਾ ਸਾਡੇ ਮਾਂ ਪੁੱਤ 'ਚ ਫਿੱਕ ਪਵਾ ਕੇ ਰੱਖਤੀ ਤੈਂ।
ਮੰਮੀ, ਤੁਸੀਂ ਮੇਰਾ ਯਕੀਨ ਤਾਂ ਕਰੋ, ਮੈਨੂੰ ਤਾਂ ਸੱਚੀ ਕਸਮ ਲੱਗੇ ਮੈਂ ਇਹਨਾਂ ਨੂੰ ਕੋਈ ਗੱਲ ਨਹੀਂ ਕਹੀ ਤੁਹਾਡੇ ਬਾਰੇ, ਨਾ ਚੰਗੀ ਨਾ ਮਾੜੀ।
ਅੱਛਾ, ਤੇਰੇ ਤੇ ਯਕੀਨ ਕਰਾਂ ਮੈਂ? ਮੈਨੂੰ ਐ ਦੱਸੀ, ਤੂੰ ਮੇਰੀ ਲੱਗਦੀ ਕੀ ਐ? ਧੀ ਐ ਮੇਰੀ ਵੀ ਤੇਰੇ ਤੇ ਯਕੀਨ ਕਰਾਂ? ਨਹੀਂ ਨੂੰਹਾਂ ਤੇ ਵੀ ਯਕੀਨ ਹੁੰਦੇ ਨੇ ਕਦੇ?
ਮੰਮੀ, ਤੁਸੀਂ ਤਾਂ ਆਪ ਹੀ ਸਮਝਦਾਰ ਸਿਆਣੇ ਹੋ, ਤੁਹਾਨੂੰ ਆਪ ਨੂੰ ਹੀ ਅਕਲ ਚਾਹੀਦੀ ਆ। ਜਿੱਦਾਂ ਦੇ ਤੁਸੀਂ ਬਿਮਾਰ ਬੈਠੇ ਹੋ, ਮੈਂ ਤਾਂ ਤੁਹਾਡਾ ਕਦੇ ਬਿੰਦ ਵੀ ਵਸਾਹ ਨਹੀਂ ਖਾਦਾ। ਜਦੋਂ ਵੀ ਤੁਹਾਨੂੰ ਲੋੜ ਪੈਂਦੀ ਆ, ਮੈਂ ਤੁਹਾਡੇ ਇੱਕ ਬੋਲ ਤੇ ਆ ਕੇ ਖੜਦੀ ਆ।
ਅੱਛਾ, ਹੁਣ ਤੂੰ ਮੇਰੀਆਂ ਅਕਲਾਂ ਵੀ ਪਰਖਦੀ ਐ ਨਾ? ਅਕਲ ਤੇਰੀ ਮਾਂ ਨੇ ਤੈਨੂੰ ਦਿੱਤੀ ਐ, ਮੇਰੀ ਅਕਲ ਤੇ ਤਾਂ ਆ ਖੜੀ। ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਕਿੰਨੀ ਕੁ ਅਕਲ ਐ? ਨੀ
ਤੇ ਮੈਂ ਬੇਅਕਲ ਵਾਲਾ ਕੀ ਕੰਮ ਕਰਤਾ ਮੰਮੀ?
ਤੂੰ ਸਾਰਾ ਬੇਅਕਲ ਵਾਲਾ ਹੀ ਕਰਦੀ ਐ, ਅਕਲ ਵਾਲਾ ਕਿਹੜਾ ਕਰਿਆ ਤੈਂ?
ਤੁਹਾਨੂੰ ਸਾਂਭਦੀ ਆ ਤੇ ਬਾਵੇ ਨੂੰ ਸਾਂਭਦੀ ਆ, ਤੁਹਾਡਾ ਘਰ ਸਾਂਭਦੀ ਆ, ਬੇਅਕਲੀ ਵਾਲਾ ਕੰਮ ਆ ਮੇਰਾ?
ਅੱਛਾ, ਫਿਰ ਤੂੰ ਸਾਨ ਕਰਦੀ ਐ ਮੇਰੇ ਸਿਰ ਕੋਈ? ਜੇ ਸਾਂਭਦੀ ਐ, ਘਰ ਸਾਂਭਦੀ ਐ, ਮੈਨੂੰ ਸਾਂਭਦੀ ਐ, ਕਿਉਂ ਕੀ ਗੱਲ ਬਈ, ਵਿਆਹ ਕੇ ਨਹੀਂ ਲਿਆਂਦੀ ਤੂੰ?
ਨਹੀਂ ਨਹੀਂ, ਆਸਾਨ ਤਾਂ ਮੈਂ ਤੁਹਾਡੇ ਤੋਂ ਕਰਵਾਉਣੀ ਆ ਆਪਦੇ ਤੇ। ਨਾਲ ਤਾਂ ਸਾਰਾ ਤੁਹਾਡਾ ਕੰਮ ਅੱਗੇ ਭੱਜ ਭੱਜ ਕੇ ਕਰਦੀ ਆ, ਨਾਲੇ ਤੁਹਾਨੂੰ ਸਾਂਭੀ ਜਾਂਦੀ ਆ। ਬਸ ਇਹੀ ਗਲਤੀ ਆ ਮੇਰੀ ਤਾਂ।
ਹਾਂ, ਘਰ ਦੀ ਮਾਲਕਣ ਵੀ ਤੂੰ ਹੀ ਬਣੀ ਬੈਠੀ ਹੈਗੀ ਸਾਰੇ ਕਾਸੇ ਦੀ, ਸਮਝ ਗਈ? ਉੜਦੇ ਪੱਲੇ ਆ ਕੇ ਨਾ ਰਾਜੇ ਘਰ ਦੀ ਮਾਲਕਣ ਬਣੀ ਬੈਠੀ ਐ ਤੂੰ। ਚੁੱਪ ਕਰਕੇ ਮੇਰੇ ਮੂੰਹ ਨਾ ਲੱਗ।
ਮੰਮੀ, ਮੇਰੇ ਨਾਮ ਤੁਸੀਂ ਕਿਹੜੀ ਰਜਿਸਟਰੀ ਕਰਾਤੀ? ਮੈਂ ਕਿਹਦੇ ਤੇ ਸਾਈਨ ਕਰਤੇ ਵੀ ਸਾਰਾ ਕੁਝ ਮੇਰੇ ਨਾਮੇ ਹੋ ਗਿਆ?
ਨਹੀਂ, ਤੇਰਾ ਨਾਂ ਹੀ ਐ, ਤੇਰੇ ਹੀ ਇਹ ਸਭ ਕੁਝ। ਮੈਂ ਕੀ ਹਿੱਕ ਤੇ ਧਰ ਕੇ ਲੈ ਜੂੰਗੀ ਇਹਨੂੰ?
ਉਹ ਬੱਸ ਕਰ ਜੋ ਮੰਮੀ, ਘੱਟੋ ਘੱਟ ਤੁਸੀਂ ਇੰਨਾ ਕੀ ਸੋਚ ਲਓ ਵੀ ਮੈਂ ਤਾਂ ਪਹਿਲਾਂ ਹੀ ਬਥੇਰੀ ਤਪੀ ਹੋਈ ਆ। ਇੱਕ ਤਾਂ ਮੇਰੀ ਮਾਂ ਬਿਮਾਰ ਪਈ ਆ, ਉੱਪਰੋਂ ਮੈਂ ਆਪਦਾ ਪਤਾ ਲੈਣ ਨਹੀਂ ਜਾ ਸਕੀ ਉਹਨਾਂ ਦਾ, ਤੇ ਉੱਤੋਂ ਤੁਸੀਂ।
ਤੂੰ ਟਿਕੀ ਬੈਠੀ ਰਹਿ, ਕੱਲ ਦੀ ਭੂਤ ਨਹੀਂ ਸਿਵਿਆ ਚੱਦ ਮੈਨੂੰ ਮੱਤਾਂ ਦਿੰਦੀ ਐ ਇਹ। ਨਾ ਤੇਰੀ ਮਾਂ ਦੇ ਕੀ ਗੋਲਾ ਵੱਜਿਆ? ਚੰਗੀ ਭਲੀ ਐ ਤੇਰੀ ਮਾਂ, 20 ਵਾਰੀ ਤਾਂ ਅਫਸਰ ਚੜਦੇ ਨੇ, ਚੱਕੂ ਝੋਲਾ ਉੱਡਲੂ ਮਾਂ ਦਾ ਪਤਾ ਲੈਣ।
ਮੰਮੀ, ਮੇਰੀ ਗੱਲ ਸੁਣ ਲਓ, ਵਿਆਹ ਕੇ ਮੈਂ ਆਈ ਹਾਂ ਇਸ ਘਰ 'ਚ, ਮੈਨੂੰ ਚਾਹੇ ਲੱਖ ਮੰਦਾ ਚੰਗਾ ਬੋਲੋ, ਪਰ ਮੇਰੀ ਮਾਂ ਤੱਕ ਨਾ ਪਹੁੰਚਿਓ। ਮੈਂ ਪੇਕਿਆਂ ਦੇ ਖਿਲਾਫ ਨਹੀਂ ਕੁਝ ਵੀ ਸੁਣ ਸਕਦੀ। ਨਾਲੇ ਦੂਜੀ ਗੱਲ, ਤੁਹਾਨੂੰ ਮੈਂ ਨਾ ਆਪਦੀ ਮਾਂ ਤੋਂ ਉਤਲਾ ਦਰਜਾ ਦਿੱਤਾ ਹੋਇਆ ਹੈ ਵੀ ਚਲੋ ਕੋਈ ਗੱਲ ਨਹੀਂ।
ਅੱਛਾ, ਫੇਰ ਤਾਂ ਕੱਲੀ ਨੇ ਦਰਜਾ ਦਿੱਤਾ ਹੈ, ਸਾਰੀਆਂ ਨੂੰਹਾਂ ਹੀ ਦਰਜੇ ਦਿੰਦੀਆਂ ਨੇ। ਤੂੰ ਚੁੱਪ ਕਰਕੇ ਤੁਰ ਜਾ, ਮੇਰੇ ਜ਼ਿਆਦੇ ਮੂੰਹ ਨਾ ਲੱਗ।
ਅਸਲ 'ਚ ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਆ ਨਾ, ਤੁਹਾਨੂੰ ਤਾਂ ਕੋਈ ਪਾਣੀ ਦਾ ਗਲਾਸ ਨਾ ਪੁੱਛੇ ਮਰਿਆ ਪਿਆ ਨੂੰ।
ਨਾ ਪੁੱਛ ਤੂੰ, ਨਾ ਪੁੱਛ। ਤੈਨੂੰ ਕਹਿੰਦਾ ਕੌਣ ਹੈ ਵੀ ਤੂੰ ਮੈਨੂੰ ਪਾਣੀ ਦਾ ਗਲਾਸ ਪੁੱਛ?
ਬਾਵੇ ਯਾਰ, ਮੈਂ ਤੈਨੂੰ ਕਿੰਨੇ ਚਿਰ ਦਾ ਦੇਖੀ ਜਾਂਦਾ। ਗੱਲ ਸੁਣ, ਗੱਲ ਹੈ ਕੋਈ ਯਾਰ? ਤੂੰ ਐ ਮੂੰਹ ਜਿਹਾ ਬਣਾਇਆ ਹੋਇਆਗਾ, ਜੇ ਕੋਈ ਗੱਲ ਹੈ ਤਾਂ ਦੱਸ।
ਗੱਲ ਤਾਂ ਬਾਈ ਬਹੁਤ ਵੱਡੀ ਹੈ ਯਾਰ। ਤੈਨੂੰ ਪਤਾ ਬੰਦੇ ਨੂੰ ਤਾਂ ਨਾ ਯਾਰ ਬਾਹਰ ਦੇ ਕੰਮ ਕਾਰ ਹੀ ਨਹੀਂ ਹਿਸਾਬ ਚ ਆਉਣ ਦਿੰਦੇ। ਜਦੋਂ ਘਰੇ ਜਨਾਨੀਆਂ ਦਾ ਕਲੇਸ਼ ਹੋਵੇ ਤਾਂ ਬੰਦੇ ਦੀ ਜਿਉਣਾ ਦੱਬਰ ਹੋ ਜਾਂਦਾ ਹੈ।
ਓਹੋ ਪਤੰਦਰਾ, ਕਹਿੰਦਾ ਜਨਾਨੀਆਂ ਦਾ ਕਲੇਸ਼ ਹੋਵੇ। ਓਏ ਜਿਹੜੇ ਘਰ 'ਚ ਦੋ ਭਾਂਡੇ ਹੁੰਦੇ ਨੇ ਨਾ, ਖੜਕਦੇ ਹੀ ਰਹਿੰਦੇ ਹੁੰਦੇ ਨੇ। ਨਾਲੇ ਬੁੜੀਆਂ ਦੀ ਲੜਾਈ ਦੀ ਕਾਹਦੀ ਟੈਨਸ਼ਨ ਲੈਣੀ?
ਉਹ ਲੜਾਈ ਦੀ ਟੈਨਸ਼ਨ ਵੀ ਨਹੀਂ ਹੈਗੀ ਕੋਈ ਏਡੀ ਯਾਰ ਮੈਨੂੰ। ਹੁਣ ਮੇਰੀ ਮਾਂ ਨਾ ਬਿਮਾਰੀ ਦਾ ਬਹਾਨਾ ਲਾ ਕੇ ਹਫ਼ਤੇ ਵਾਂਗ ਹੋ ਗਿਆ ਬੈੱਡ ਤੇ ਪਈ ਹੈ, ਠੀਕ ਹੈ? ਹਾਲਾਂਕਿ ਉਹ ਬਿਮਾਰ ਹੈ ਵੀ ਨਹੀਂ ਬਈ। ਅੱਜ ਫੋਨ ਤੇ ਉੱਤੋਂ ਫੜਦੀ ਮੈਂ ਗੱਲਾਂ ਕਰਦੀ ਮੇਰੀ ਮਾਸੀ ਨਾਲ ਅਕੇ ਮੈਂ ਤਾਂ ਜਾਣ ਕੇ ਬਹਾਨਾ ਲਾਏ ਬੈਠੀ ਆ ਵੀ ਮੈਂ ਤਾਂ ਆਪਦੀ ਨੂੰਹ ਨੂੰ ਤੰਗ ਕਰਨਾ।
ਅੱਛਾ ਬਾਈ।
ਵੀ ਭਲਾ ਇਹ ਕਿੱਥੇ ਲਿਖਿਆ ਹੋਇਆ ਯਾਰ? ਆਖਰ ਨੂੰ ਉਹ ਵੀ ਤਾਂ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਆ ਯਾਰ, ਆਪਾਂ ਉਹਨੂੰ ਕਿਉਂ ਤੰਗ ਕਰੀ ਜਾਂਦੇ ਆ? ਚੱਕਰ ਪਤਾ ਕੀ ਹੈ? ਸਿਰਫ ਇਸ ਗੱਲ ਦੀ ਉਹ ਲਈ ਬੈਠੀ ਹੈ ਵੀ ਹਾਂ ਵੀ ਉਹਦੇ ਕਰਕੇ ਮੈਂ ਮੇਰੀ ਮਾਂ ਦੇ ਅੱਗੇ ਬੋਲ ਪਿਆ। ਮੈਂ ਤਾਂ ਬੋਲਣੀ ਸੀਗਾ, ਮੇਰੀ ਘਰ ਵਾਲੀ ਨੂੰ ਬਈ ਤੰਗ ਕਰੀ ਜਾਂਦੀ ਸੀਗੀ, ਅੱਗੇ ਤੂੰ ਪਿੱਛੋਂ ਲੈ ਕੇ ਕੀ ਆਈ ਆ ਤੂੰ, ਸੌ ਸੌ ਗੱਲਾਂ ਸੁਣਾਉਂਦੀ ਆ ਯਾਰ ਮੇਰੀ ਮਾਂ।
ਇਹ ਤਾਂ ਗੱਲ ਫਿਰ ਮਾੜੀ ਹੈ ਬਾਈ ਤਾਈ ਦੀ। ਨਾਲੇ ਮੇਰੀ ਗੱਲ ਸੁਣ, ਉਹ ਸਿਆਣੀ ਬਿਆਣੀ ਹੈ, ਉਹਨੂੰ ਤਾਂ ਸਗੋਂ ਤੈਨੂੰ ਸਮਝਾਉਣਾ ਚਾਹੀਦਾ ਜੇ ਤੂੰ ਗਲਤੀ ਕਰੇ। ਯਾਰ ਜੇ ਵੱਡੇ ਗਲਤੀਆਂ ਕਰਨ ਲੱਗ ਜਾਣਗੇ ਫਿਰ ਲੋਕਾਂ ਦੇ ਘਰ ਕਿੱਦਾਂ ਵਸਣਗੇ ਬਾਈ?
ਬਸ ਇਹੀ ਗੱਲ ਦਾ ਤਾਂ ਸਿਆਪਾ ਬਾਈ, ਵੀ ਬੰਦਾ ਜਾਵੇ ਤਾਂ ਜਾਵੇ ਕਿੱਧਰ ਨੂੰ। ਮਾਂ ਦੀ ਮੰਨਾਂ ਤਾਂ ਘਰ ਵਾਲੇ ਤੋਂ ਜਾਣਾ, ਘਰ ਵਾਲੇ ਤੋਂ ਮੰਨਾਂ ਤਾਂ ਮਾਂ ਤੋਂ ਜਾਣਾ, ਬੰਦਾ ਤਾਂ ਵਿਚਾਲੇ ਫਸ ਗਿਆ ਨਾ। ਮੈਂ ਤਾਂ ਸਮਝ ਨਹੀਂ ਆ ਰਹੀ ਵੀ ਮਾਂ ਇਹ ਸਭ ਕਾਹਦੇ ਵਾਸਤੇ ਕਰੀ ਜਾਂਦੀ ਹੈ, ਵੀ ਉਹ ਕੱਲ੍ਹ ਦੀ ਜਵਾਖੜੀ ਹੈ ਤੇ ਤੂੰ ਸਾਰੀ ਉਮਰ ਹੰਢਾ ਕੇ ਬਹਿ ਗਈ, ਫਿਰ ਵੀ ਆਹ ਚੱਕਰਾਂ 'ਚ ਪਈ ਹੈ।
ਮੇਰੀ ਗੱਲ ਸੁਣ ਬਾਬੇ ਧਿਆਨ ਨਾਲ ਤੂੰ, ਹੋ ਸਕਦਾ ਕਿ ਤਾਈ ਨੂੰ ਕੋਈ ਨਾ ਕੋਈ ਹੋਰ ਆਂਢਣ ਗੁਆਂਢਣ ਉਂਗਲ ਲਾ ਕੇ ਜਾਂਦੀ ਹੋਵੇ। ਤੂੰ ਨਾ ਇਹ ਸਾਰੇ ਮਸਲੇ ਨੂੰ ਮਾੜਾ ਜਿਹਾ ਠੰਡੇ ਦਿਮਾਗ ਨਾਲ ਵਿਚਾਰ। ਮੇਰੀ ਗੱਲ ਸੁਣ, ਵੀ ਐ ਨਾ ਹੋਵੇ ਕਿਤੇ ਤੁਹਾਡੇ ਘਰ 'ਚ ਦਫਾੜ ਪੈਂਦਾ ਪੈਂਦਾ ਜ਼ਿਆਦਾ ਪੈ ਜੇ।
ਓਏ ਉਹੀ ਤਾਂ ਮੈਂ ਚੀਜ਼ ਦਾ ਡਰ ਲੱਗਿਆ ਪਿਆ। ਪਹਿਲਾਂ ਵੀ ਉਹੀ ਗੱਲ ਵੀ ਆਂਢੇ ਗੁਆਂਢੇ ਲੜਾਈ ਸੀਗੇ, ਹੁਣ ਫੇਰ ਕੋਈ ਨਾ ਕੋਈ ਸਿਆਪਾ ਪੈ ਰਿਹਾ। ਪਰ ਮੇਰੀ ਮਾਂ ਸਮਝਦੀ ਨਹੀਂ ਹੈਗੀ ਗੱਲ ਨੂੰ ਯਾਰ। ਹੁਣ ਮੈਂ ਜਦ ਕਿਹਾ ਨਾ ਵੀ ਮਾਂ ਇਹ ਸਭ ਕਾਹਦੇ ਵਾਸਤੇ ਕਰੀ ਜਾਂਦੀ ਆ ਤੂੰ, ਅੱਗੇ ਮੈਂ ਤੋਂ ਬਦਲਾ ਲੈਣਾ, ਤੂੰ ਅੱਗੇ ਉਹਦੇ ਪਿੱਛੇ ਲੱਗ ਕੇ ਮੈਨੂੰ ਬੋਲਿਆ ਵੀ ਬਗਾਨਾ ਥੋੜੀ ਕੋਈ ਬੋਲ ਗਿਆ, ਤੇਰਾ ਆਪਦੀ ਮੁੰਡਾ ਮਾਂ ਮੈਂ। ਓਏ ਹੋਰ ਯਾਰ।
ਮੇਰੀ ਗੱਲ ਸੁਣ ਬਾਵੇ, ਤੂੰ ਐਂ ਕਰੀਂ ਇੱਕ ਵਾਰ ਤਾਈ ਨੂੰ ਪਿਆਰ ਨਾਲ ਸਮਝਾ ਕੇ ਦੇਖ ਲਈ। ਬਾਕੀ ਤੈਨੂੰ ਪਤਾ ਆਪਣੀ ਭਰਜਾਈ ਤਾਂ ਵੈਸੇ ਹੀ ਬਹੁਤ ਸਿਆਣੀ ਹੈਗੀ। ਬਾਕੀ ਜਿੱਦਣ ਮੇਰਾ ਗੇੜਾ ਲੱਗਿਆ ਨਾ, ਮੈਂ ਵੀ ਤਾਈ ਨਾਲ ਗੱਲ ਕਰਕੇ ਦੇਖੂੰਗਾ। ਆ ਜਾ ਯਾਰ, ਚਾਹ ਪਾਣੀ ਪੀਏ ਜਾ ਕੇ, ਸਵੇਰ ਦੇ ਕਪੀ ਜਾਂਦੇ ਆ।
ਉਹ ਤੂੰ ਤਾਂ ਇਹਨਾਂ ਕੀ ਗੱਲ ਕਰੇਂਗਾ, ਕਿਸ ਦੀ ਮੰਨੇ ਫੇਰ ਹੀ ਆ ਨਾ।
ਉਹ ਕੰਨ।